ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਅਸੀਂ ਵਿਚਾਰ ਚਰਚਾ ਕਰਦੇ ਹੁੰਨੇ ਆ ਤੇ ਅੱਜ ਜਿਹੜੀਆਂ ਸੁਰਖੀਆਂ ਇੱਥੇ ਵਿਚਾਰੀਆਂ ਜਾਣੀਆਂ ਨੇ, ਉਹਨਾਂ ਤੇ ਇੱਕ ਵਾਰੀ ਨਜ਼ਰ ਮਰਵਾ ਦਿੰਨੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਪੁਲਿਸ ਦੀ। ਪੰਜਾਬ ਪੁਲਿਸ ਲਗਾਤਾਰ ਬੀਤੇ ਕਈ ਦਿਨਾਂ ਤੋਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਇੱਕ ਤੋਂ ਬਾਅਦ ਇੱਕ ਐਨਕਾਊਂਟਰ ਕੀਤੇ ਜਾ ਰਹੇ ਨੇ। ਕਈ ਵਾਰੀ ਤਾਂ ਇੱਕ ਦਿਨ ਦੇ ਵਿੱਚ ਦੋ ਦੋ ਐਨਕਾਊਂਟਰ ਨੇ ਜਿਹੜੇ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਗਏ ਆ ਤੇ ਇਹਦੇ ਤੇ ਗੱਲਬਾਤ ਹੋਏਗੀ। ਉਸ ਤੋਂ ਬਾਅਦ ਦੇ ਵਿੱਚ ਗੱਲ ਕਰਾਂਗੇ ਬਠਿੰਡੇ ਦੀ। ਬਠਿੰਡੇ ਦੇ ਵਿੱਚ ਮੌੜ 'ਚ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ, ਇੱਕ ਵੱਡੀ ਰੈਲੀ ਕੀਤੀ ਗਈ ਜਿੱਥੇ ਪੰਜਾਬ ਨੂੰ ਕਈ ਵੱਡੇ ਪ੍ਰੋਜੈਕਟ ਤਾਂ ਸਮਰਪਿਤ ਕੀਤੇ ਗਏ ਆ, ਪਰ ਨਾਲ ਦੀ ਨਾਲ ਰੈਲੀ ਕਈ ਕਾਰਨਾਂ ਕਰਕੇ ਵਿਵਾਦਾਂ ਦੇ ਵਿੱਚ ਘਿਰਦੀ ਦਿਖਾਈ ਦੇ ਰਹੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਹੋਰਾਂ ਦੀ। ਨਵਜੋਤ ਸਿੰਘ ਸਿੱਧੂ ਹੋਰਾਂ ਦੇ ਬਾਗੀ ਸੁਰ ਉੱਠਣੇ ਸ਼ੁਰੂ ਹੋ ਚੁੱਕੇ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਕੀ ਹੁਣ ਨਵਜੋਤ ਸਿੰਘ ਸਿੱਧੂ ਵੱਖਰੇ ਹੋ ਕੇ ਚੱਲਣਗੇ ਜਾਂ ਫਿਰ ਆਪਣੀ ਹੀ ਕਾਂਗਰਸ ਕਾਂਗਰਸ ਵਾਸਤੇ ਕੋਈ ਵੱਡਾ ਵਿਵਾਦ ਖੜਾ ਕਰ ਦੇਣਗੇ, ਇਹਨਾਂ ਗੱਲਾਂ ਦੇ ਉੱਤੇ ਚਰਚਾ ਕੀਤੀ ਜਾਏਗੀ। ਵਿਵੇਕ ਜੀ ਹਰ ਰੋਜ਼ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਵਿਵੇਕ ਜੀ, ਸਵਾਲਾਂ ਵੱਲ ਨੂੰ ਚੱਲਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਉਹੀ ਗੱਲ ਹੈ ਕਿ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਹੀ ਹੈ ਸੀਐਮ ਮਾਨ ਦੇ ਹੁਕਮਾਂ ਤੋਂ ਬਾਅਦ ਦੇ ਵਿੱਚ, ਪਰ ਵੱਡਾ ਸਵਾਲ ਇਹੀ ਹੈ ਕਿ ਹਰ ਰੋਜ਼ ਐਨਕਾਊਂਟਰ ਕਰਨ ਤੋਂ ਬਾਅਦ ਦੇ ਵਿੱਚ ਕੀ ਪੰਜਾਬ ਦੀ ਸਥਿਤੀ ਸੁਧਰੇਗੀ, ਲਾਅ ਐਂਡ ਆਰਡਰ ਦੀ ਸਥਿਤੀ ਸੁਧਰੇਗੀ ਜਾਂ ਫਿਰ ਇਸੇ ਤਰੀਕੇ ਸਭ ਕੁਝ ਚੱਲਦਾ ਰਹੇਗਾ?
ਇੱਧਰ ਤੁਸੀਂ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਦੀਆਂ ਹਦਾਇਤਾਂ ਤੋਂ ਬਾਅਦ, ਪਰ ਇਹ ਵੀ ਤਾਂ ਦੇਖਿਆ ਮੁੱਖ ਮੰਤਰੀ ਵਿਹਲੇ ਕਦੋਂ ਹੋਏ ਸੀਗੇ, ਕਿਉਂਕਿ ਹੁਣੇ ਲਾਗੇ ਲਾਗੇ ਜਿਹੜਾ ਪੰਜ ਸੂਬਿਆਂ ਦਾ ਰਿਜ਼ਲਟ ਆਇਆ ਆ, ਮੇਰੇ ਖਿਆਲ ਨਾਲ ਚਾਰ ਚਾਰ ਤੱਕ ਸਾਰੇ ਸੂਬਿਆਂ ਦਾ ਰਿਜ਼ਲਟ ਆ ਗਿਆ ਸੀ, ਤਿੰਨ ਨੂੰ ਆਣੇ ਸੀਗੇ ਤੇ ਇੱਕ ਦਾ ਚਾਰ ਨੂੰ ਆਇਆ ਹਨਾ।
ਜੀ ਹੂੰ ਜੀ ਹਾਂਜੀ
ਤੇ ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਐਕਟਿਵ ਹੋਏ, ਫਿਰ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕੀਤੀ, ਐਸਐਸਪੀ, ਡੀਜੀਪੀ ਸਾਰੇ ਬੁਲਾਏ, ਉੱਥੇ ਮੀਟਿੰਗ ਕੀਤੀ। ਤੇ ਉਸ ਤੋਂ ਬਾਅਦ ਹੁਣ ਦੋ ਤਿੰਨ ਦਿਨ ਪਹਿਲਾਂ ਜਦੋਂ ਅਚਨਚੇਤ ਚੈਕਿੰਗ ਕਰਨ ਗਏ ਸੀਗੇ, ਉਸ ਸਮੇਂ ਇਹਨਾਂ ਨੇ ਬਿਆਨ ਦਿੱਤਾ ਕਿ ਦੇਖੋ ਜੀ, ਅਸੀਂ ਤਾਂ ਹੁਣ ਚੇਤਾਵਨੀ ਦੇਤੀ ਗੈਂਗਸਟਰਾਂ ਨੂੰ ਕਿ ਪਹਿਲਾ ਚੌਂਕ ਵੀ ਨਹੀਂ ਟੱਪਣ ਦੇਣਾ ਤੁਹਾਨੂੰ, ਐਨਕਾਊਂਟਰ ਹੋਣਗੇ।
ਜੀ ਬਿਲਕੁਲ
ਸੋ ਹੁਣ ਐਨਕਾਊਂਟਰਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪਿਛਲੀ ਚਾਰ ਨਵੰਬਰ ਤੋਂ ਲੈ ਕੇ ਹੁਣ ਤੱਕ, ਅੱਜ ਤੱਕ, ਜੇ ਮੈਂ ਹੁਣ ਆਪਾਂ ਪ੍ਰੋਗਰਾਮ ਸ਼ੂਟ ਕਰ ਰਹੇ ਹਾਂ, ਕੀ ਪਤਾ ਅਸੀਂ ਪ੍ਰੋਗਰਾਮ ਸ਼ੂਟ ਕਰ ਰਹੇ ਤੇ ਪਿੱਛੋਂ ਫਿਰ ਕਿਸੇ ਗੈਂਗਸਟਰ ਦੇ ਐਨਕਾਊਂਟਰ ਦੀ ਖਬਰ ਆ ਜਾਵੇ।
ਜੀ ਬਿਲਕੁਲ।
ਹੁਣ ਤੱਕ ਚਾਰ ਨਵੰਬਰ ਤੋਂ ਸਤਾਰਾਂ ਦਸੰਬਰ ਤੱਕ ਗਿਆਰਾਂ ਐਨਕਾਊਂਟਰ ਹੋ ਗਏ ਨੇ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਕ ਦਿਨ 'ਚ ਦੋ ਦੋ ਵੀ ਹੋ ਜਾਂਦੇ ਨੇ।
ਹੂੰ ਜੀ
ਤੇਰਾਂ ਤਰੀਕ ਨੂੰ ਵੀ ਜ਼ੀਰਕਪੁਰ ਦੇ ਪੀਰ ਮੁੱਛਲ ਦੇ ਵਿੱਚ ਸਵੇਰੇ ਐਨਕਾਊਂਟਰ ਹੁੰਦਾ ਹੈ, ਰਿਕਵਰੀ ਕਰਨ ਦੇ ਲਈ ਲੈ ਕੇ ਗਏ ਹੁੰਦੇ ਨੇ ਜਿੱਥੇ ਉਹਨੇ ਬੰਦੂਕ ਲੁਕੋਈ ਹੁੰਦੀ ਹੈ। ਉਸ ਤੋਂ ਬਾਅਦ ਸ਼ਾਮ ਨੂੰ ਲੁਧਿਆਣਾ ਦੇ ਵਿੱਚ ਐਨਕਾਊਂਟਰ ਹੋ ਜਾਂਦਾ ਹੈ। ਤੇ ਸੇਮ ਕੱਲ ਸੋਲਾਂ ਦਸੰਬਰ ਨੂੰ ਵੀ ਜਿਹੜਾ ਹੈ ਪਹਿਲਾਂ ਖਰੜ ਦੇ ਵਿੱਚ ਐਨਕਾਊਂਟਰ ਹੁੰਦਾ ਹੈ, ਉਸ ਤੋਂ ਬਾਅਦ ਪਟਿਆਲਾ ਦੇ ਵਿੱਚ ਐਨਕਾਊਂਟਰ ਹੋ ਜਾਂਦਾ ਤੇ ਅੱਜ ਮੋਗੇ ਦੇ ਵਿੱਚ ਐਨਕਾਊਂਟਰ ਹੁੰਦਾ ਹੈ।
ਜੀ ਜੀ।
ਤੇ ਉਸ ਤੋਂ ਬਾਅਦ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਜਾਂਦੇ ਨੇ ਬੰਬੀਹਾ ਗੈਂਗ ਦੇ। ਫਿਰ ਜਲੰਧਰ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਤਿੰਨ ਦਿਨ ਪਹਿਲਾਂ ਜਿਹੜੀ ਆ ਬੰਦੂਕ ਨਾਲ ਵੀਡੀਓ ਬਣਾਈ ਗਈ ਸੀ, ਜਦੋਂ ਉਹਨੂੰ ਗ੍ਰਿਫਤਾਰ ਕਰਨ ਪਹੁੰਚੇ ਤਾਂ ਉਹਨੇ ਕੋਠੇ ਤੋਂ ਛਾਲ ਮਾਰਤੀ, ਉਹਦੇ ਪੈਰ ਟੁੱਟ ਗਏ।
ਜੀ
ਸੋ ਇਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਹੋ ਰਹੀਆਂ ਨੇ।
ਪਰ ਹੁਣ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਇੰਦਰ, ਇਸ ਦੇ ਬਣਨ ਦਾ ਕਾਰਨ ਕੀ ਹੈ?
ਜੀ
ਇੱਕ ਵਾਰੀ ਇਹ ਵੀ ਬੈਠ ਕੇ ਸੋਚ ਲੈਣਾ ਚਾਹੀਦਾ ਪੰਜਾਬ ਪੁਲਿਸ ਨੂੰ ਕਿ ਪਹਿਲਾਂ ਅੱਜ ਜਿੰਨੀ ਐਕਟਿਵ ਪੰਜਾਬ ਪੁਲਿਸ ਦਿਖ ਰਹੀ ਹੈ, ਆਏ ਦਿਨ ਨਿੱਤ ਦਿਨ ਜਿਹੜਾ ਇੱਕ ਐਨਕਾਊਂਟਰ ਹੋ ਰਿਹਾ ਹੈ, ਉਸ ਤੋਂ ਬਾਅਦ ਇੱਥੇ ਤੱਕ ਪਹੁੰਚਣ ਦੀ ਨੌਬਤ ਹੀ ਕਿਉਂ ਆਈ ਕਿ ਇੰਨੇ ਗੈਂਗਸਟਰ ਪੰਜਾਬ ਦੇ ਵਿੱਚ ਪੈਦਾ ਕਿਵੇਂ ਹੋ ਗਏ ਕਿ ਤੁਹਾਨੂੰ ਚਾਰ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਗਿਆਰਾਂ ਐਨਕਾਊਂਟਰ ਕਰਨੇ ਪੈ ਗਏ, ਤੇ ਇੱਕ ਦਿਨ 'ਚ ਤਾਂ ਇੰਨਾ ਹੋ ਗਿਆ ਕਿ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਵੀ ਕਰਨੇ ਪੈ ਰਹੇ ਨੇ।
ਜੀ
ਸੋ ਹੁਣ ਸਥਿਤੀ ਕਿੱਥੇ ਆ ਕੇ ਖੜੀ ਹੈ, ਇੱਕ ਵਾਰੀ ਪੰਜਾਬ ਪੁਲਿਸ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ, ਮੁੱਖ ਮੰਤਰੀ ਜਿਨ੍ਹਾਂ ਨੇ ਬਿਆਨ ਦਿੱਤਾ ਨੇ ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ, ਕਿਉਂਕਿ ਪੰਜਾਬ ਦੀ ਅਮਨ ਕਾਨੂੰਨ ਨੂੰ, ਪੰਜਾਬ ਦੀ ਸਥਿਤੀ ਨੂੰ, ਪੰਜਾਬ ਨੂੰ ਕਰਜ਼ੇ 'ਚ ਛੱਡ ਕੇ ਪੰਜ ਸੂਬਿਆਂ ਦੇ ਵਿੱਚ ਜਾ ਕੇ ਜਿਹੜਾ ਆ ਚੋਣ ਲੜਨ ਦਾ ਜਿਹੜਾ ਉਹ ਪ੍ਰੋਪਗੈਂਡਾ ਚਲਾਇਆ ਗਿਆ, ਉੱਥੇ ਬੜੀ ਪ੍ਰਮੋਸ਼ਨ ਕੀਤੀ ਗਈ, ਪੰਜਾਬ ਦਾ ਪੈਸਾ ਉੱਧਰ ਲਾਇਆ ਗਿਆ। ਸੋ ਜਦੋਂ ਇਸ ਤਰੀਕੇ ਦੀਆਂ ਚਲਾਇਆ ਗਿਆ ਤਾਂ ਪੰਜਾਬ ਨੂੰ ਕਿਹਦੇ ਭਰੋਸੇ ਛੱਡ ਕੇ ਗਏ ਸੀ?
ਜੀ
ਜਿਹੜੇ ਪੁਲਿਸ ਅਧਿਕਾਰੀਆਂ ਦੇ ਭਰੋਸੇ ਛੱਡ ਕੇ ਗਏ ਸੀ, ਉਹ ਤਾਂ ਖੁਦ ਜਿਹੜਾ ਨੇ ਦਲਾਲ ਦਾ ਕੰਮ ਕਰ ਰਹੇ ਨੇ। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇੱਕ ਖਬਰ ਆ ਰਹੀ ਸੀ ਨਿਕਲ ਕੇ ਸਾਹਮਣੇ ਕਿ ਇੱਕ ਕਾਰੋਬਾਰੀ ਨੂੰ ਜਾਨ ਤੋਂ ਮਾਰਨ ਦੀ ਧਮਕੀ ਆਈ ਕਿ ਭਾਈ ਢਾਈ ਕਰੋੜ ਰੁਪਈਆ ਦੇ।
ਜੀ
ਪੁਲਿਸ ਵਾਲੇ ਕਹਿੰਦੇ ਦੇਖੋ ਅਸੀਂ ਤੁਹਾਨੂੰ ਸਿਕਿਉਰਿਟੀ ਤਾਂ ਦਵਾਂਗੇ, ਪਰ ਨਾਲ ਹੀ ਜਿਹੜੀ ਹੈ ਡੀਲ ਤੁਹਾਡੀ ਸੱਤਰ ਅੱਸੀ ਲੱਖ ਰੁਪਏ ਦੇ ਵਿੱਚ ਕਰਾ ਦਿੰਦੇ ਆ, ਢਾਈ ਲੱਖ ਢਾਈ ਕਰੋੜ ਰੁਪਈਆ ਨਾ ਦਿਓ।
ਜੀ
ਸੋ ਜਦੋਂ ਦਲਾਲੀ ਵਾਲਾ ਕੰਮ ਕਰਨ ਲੱਗ ਜੇ, ਉਸ ਤੋਂ ਬਾਅਦ ਤਾਂ ਐਨਕਾਊਂਟਰ ਹੀ ਕਰਨ ਲੱਗ ਜੇ, ਤਾਂ ਫਿਰ ਇਹ ਕਿਹੜੇ ਪਾਸੇ ਨੂੰ ਜਾ ਰਿਹਾ ਪੰਜਾਬ? ਇੰਦਰਜੀਤ, ਜਿਹੜਾ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ ਐਨਕਾਊਂਟਰਾਂ ਦਾ, ਕਿਤੇ ਨਾ ਕਿਤੇ ਇਹ ਅੱਤਵਾਦ ਵਾਲੇ ਦੌਰ ਦੀ ਵੀ ਜਿਹੜਾ ਯਾਦ ਦਿਵਾ ਰਿਹਾ, ਕਿਉਂਕਿ ਕੱਲ ਦੀ ਆਪਾਂ ਗੱਲ ਕਰਦੇ ਆ, ਕੱਲ ਖਰੜ ਦੇ ਵਿੱਚ ਐਨਕਾਊਂਟਰ ਹੋਇਆ ਪ੍ਰਿੰਸ ਨਾਮ ਦੇ ਮੁੰਡੇ ਦਾ।
ਬਿਲਕੁਲ ਜੀ ਹੂੰ
ਸ਼ਾਮ ਨੂੰ ਉਹਦੇ ਫਾਦਰ ਸਾਹਿਬ ਟੀਵੀ ਦੇ ਉੱਤੇ ਆ ਗਏ, ਉਹਨਾਂ ਨੇ ਟੀਵੀ ਦੇ ਵਿੱਚ ਕੈਮਰੇ ਦੇ ਮੂਹਰੇ ਬੜਾ ਬਿਆਨ ਦਿੱਤਾ ਕਿ ਦੇਖੋ ਜੀ, ਅਸੀਂ ਤਾਂ ਸ਼ਰੀਫ ਪਰਿਵਾਰ ਦੇ ਵਿੱਚੋਂ ਆ, ਸਾਡੇ ਮੁੰਡੇ ਦੇ ਅਜਿਹੇ ਕੋਈ ਵੀ ਸੰਬੰਧ ਨਹੀਂ ਹੈਗੇ, ਪੁਲਿਸ ਦੇ ਵੱਲੋਂ ਜਾਣਬੁੱਝ ਕੇ ਉਹਦਾ ਨਾਮ ਬਦਨਾਮ ਕੀਤਾ ਜਾ ਰਿਹਾ, ਉਹਨੂੰ ਗੈਂਗਸਟਰ ਦੱਸਿਆ ਜਾ ਰਿਹਾ।
ਜੀ
ਹਾਂ, ਇਹ ਹੋ ਸਕਦਾ ਕਿ ਉਹਨੇ ਨਾਕਾ ਤੋੜਿਆ ਹੋਵੇ, ਪਰ ਉਹ ਗੈਂਗਸਟਰ ਨਹੀਂ ਹੈ।
ਜੀ
ਸੋ ਉਸ ਸਮੇਂ ਵੀ ਅੱਤਵਾਦ ਦੇ ਸਮੇਂ ਵੀ ਹਰ ਇੱਕ ਐਨਕਾਊਂਟਰ ਨੂੰ ਅੱਤਵਾਦੀ ਦਾ ਨਾਮ ਦੇ ਕੇ ਜਿਹੜਾ ਸੰਬੋਧਿਤ ਕੀਤਾ ਜਾਂਦਾ ਸੀ, ਤੇ ਹੁਣ ਪੰਜਾਬ ਦੇ ਵਿੱਚ ਵੀ ਹਰ ਇੱਕ ਐਨਕਾਊਂਟਰ ਨੂੰ ਜਿਹੜਾ ਆ ਗੈਂਗਸਟਰ ਦਾ ਨਾਮ ਦੇ ਕੇ ਸੰਬੋਧਿਤ ਕੀਤਾ ਜਾ ਰਿਹਾ ਹੈ।
ਬਿਲਕੁਲ
ਤੇ ਇਸ ਤੋਂ ਇਲਾਵਾ ਪੈਰਾਂ ਤੇ ਗੋਲੀਆਂ ਮਾਰਤੀਆਂ, ਤੁਸੀਂ ਜਿੰਨੇ ਵੀ ਹੁਣ ਛੇ ਸੱਤ ਦਿਨ ਦੇ ਲਾਸਟ ਐਨਕਾਊਂਟਰ ਚੱਕ ਲਓ, ਸਭ ਦੇ ਪੈਰਾਂ 'ਚ ਗੋਲੀਆਂ ਵੱਜੀਆਂ ਨੇ।
ਜੀ ਬਿਲਕੁਲ
ਇਸ ਤੋਂ ਇਲਾਵਾ ਉੱਥੇ ਜਿਹੜਾ ਨਾਕਾ ਤੋੜ ਕੇ ਭੱਜ ਰਹੇ ਆ, ਕਦੀ ਕਿਤੇ ਹੋਰ ਖਬਰ ਆ ਗਈ ਜੀ ਕੋਠੇ ਤੇ ਉੱਪਰ ਸਾਨੂੰ ਇੰਟੈਲੀਜੈਂਸ ਮਿਲੀ ਸੀਗੀ। ਸੋ ਕਿਤੇ ਨਾ ਕਿਤੇ ਜਿਹੜਾ ਸਵਾਲ ਹੈ ਮੁੜ ਤੋਂ ਪੰਜਾਬ ਪੁਲਿਸ ਦੇ ਉੱਤੇ ਖੜਨ ਲੱਗ ਗਏ ਨੇ, ਕਿਉਂਕਿ ਜਿਹੜਾ ਕਾਲਾ ਦੌਰ ਪੰਜਾਬ ਨੇ ਹੰਢਾਇਆ, ਉਹ ਕਾਲਾ ਦੌਰ ਨਹੀਂ ਹੁਣ ਵੀ ਹੰਢਾਉਣਾ ਚਾਹੁੰਦਾ ਪੰਜਾਬ।
ਜੀ
ਸੋ ਬਹੁਤ ਸਾਰੀਆਂ ਗੱਲਾਂ ਨੇ ਇੰਦਰਜੀਤ, ਆਪਾਂ ਮੂਸੇ ਵਾਲੇ ਦੀ ਐਗਜ਼ਾਮਪਲ ਲੈ ਲੈਂਦੇ ਹਾਂ। ਅੱਜ ਮੂਸੇ ਵਾਲੇ ਦੇ ਪਿਤਾ ਦੇ ਵੱਲੋਂ ਐਤਵਾਰ ਸੀਗਾ, ਫਿਰ ਸੰਬੋਧਨ ਕੀਤਾ ਗਿਆ, ਉਹਨਾਂ ਨੇ ਬੜੀ ਚਿੰਤਾ ਦਰਸਾਈ ਕਿ ਅਸੀਂ ਟੈਕਸ ਭਰਦੇ ਹਾਂ, ਅਸੀਂ ਸੇਫ ਨਹੀਂ ਹੈਗੇ ਤੇ ਗੈਂਗਸਟਰ ਜਿਹੜਾ ਨੇ ਜੇਲ੍ਹਾਂ ਦੇ ਵਿੱਚ ਮੌਜ ਕੱਟ ਰਹੇ ਨੇ।
ਜੀ ਬਿਲਕੁਲ
ਸੋ ਹੁਣ ਸਵਾਲ ਵੱਡੇ ਇੱਥੇ ਇਸ ਕਰਕੇ ਵੀ ਖੜੇ ਹੁੰਦੇ ਆ ਕਿ ਮੂਸੇ ਵਾਲੇ ਦੇ ਵੀ ਕਾਂਡ ਦੇ ਵਿੱਚ ਸਿਰਫ ਉਹੀ ਬੰਦੇ ਫੜੇ ਗਏ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਪਲੈਨਿੰਗ ਕੀਤੀ, ਪਰ ਜਿਨ੍ਹਾਂ ਨੇ ਜੇਲ੍ਹ ਦੇ ਵਿੱਚੋਂ ਬੈਠ ਕੇ ਪਲੈਨਿੰਗਾਂ ਕੀਤੀਆਂ, ਅਸਲਾ ਮੰਗਾਇਆ, ਪੈਸੇ ਦੇ ਫੰਡ ਦਾ ਇੰਤਜ਼ਾਮ ਕੀਤਾ, ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ?
ਹੂੰ
ਉਹ ਤਾਂ ਅਗਲੇ ਪਟੀਸ਼ਨਾਂ ਪਾ ਰਹੇ ਨੇ ਕਿ ਸਾਨੂੰ ਤਾਂ ਝੂਠਾ ਫਸਾਇਆ ਜਾ ਰਿਹਾ, ਸਾਡਾ ਤਾਂ ਨਾਮ ਹੀ ਹੈ ਨਹੀਂਗਾ।
ਬਿਲਕੁਲ
ਸੋ ਹੁਣ ਵੀ ਪੰਜਾਬ ਦੇ ਵਿੱਚ ਬੇਸ਼ੱਕ ਤੁਸੀਂ ਰੋਜ਼ ਐਨਕਾਊਂਟਰ ਕਰੋ ਗੈਂਗਸਟਰਾਂ ਦਾ, ਪਰ ਜਿਨ੍ਹਾਂ ਦੇ ਗੈਂਗਸਟਰਾਂ ਦੇ ਸਰਗਣਾ ਨੇ, ਜਿਨ੍ਹਾਂ ਨੂੰ ਜੇਲ੍ਹਾਂ 'ਚ ਬੈਠ ਕੇ ਵੀਵੀਆਈਪੀ ਟਰੀਟਮੈਂਟ ਦਿੱਤੇ ਜਾ ਰਹੇ ਨੇ, ਜਿਹੜੇ ਜੇਲ੍ਹ 'ਚੋਂ ਨਿਕਲਦੇ ਨੇ ਹਜ਼ਾਰਾਂ ਰੁਪਏ ਦੀਆਂ ਕਾਲੀਆਂ ਐਨਕਾਂ ਲਾਉਂਦੇ ਨੇ, ਲੱਖਾਂ ਰੁਪਏ ਵਾਲੇ ਹੱਥ 'ਚ ਬੈਗ ਲੈਂਦੇ ਨੇ, ਮਹਿੰਗੀਆਂ ਮਹਿੰਗੀਆਂ ਟੀ-ਸ਼ਰਟਾਂ ਪਾਉਂਦੇ ਨੇ, ਵੱਡੇ ਵੱਡੇ ਨੈਕਸਸ ਚਲਾ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਤੁਸੀਂ ਕਦੋਂ ਕਰੋਗੇ?
ਬਿਲਕੁਲ।
ਤੇ ਕਿਉਂਕਿ ਦੇਖੋ ਐਨਕਾਊਂਟਰ ਹੋ ਰਹੇ ਨੇ ਤੇ ਵੱਡਾ ਸਵਾਲ ਇਹੀ ਹੈ ਕਿ ਜੇ ਤਾਂ ਇਸ ਤੋਂ ਬਾਅਦ ਦੇ ਵਿੱਚ ਪੰਜਾਬ ਦੀ ਸਥਿਤੀ ਸੁਧਰਦੀ ਹੈ ਤਾਂ ਬਿਲਕੁਲ ਕਰੋ, ਅਦਰਵਾਈਜ਼ ਆਪਸ਼ਨ ਉਹ ਚੂਜ਼ ਕਰੋ ਜਿਹੜਾ ਪੰਜਾਬ ਵਾਸਤੇ ਸਹੀ ਹੈ। ਸਿਰਫ ਔਰ ਸਿਰਫ ਖਾਨਾ ਪੂਰਤੀ ਵਾਸਤੇ ਜੇਕਰ ਇਹ ਸਭ ਕੁਝ ਬਣਾ ਕੇ ਦਿਖਾਇਆ ਜਾ ਰਿਹਾ ਤਾਂ ਇਹ ਸਰਕਾਰ ਦੇ ਲਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਖਤਰੇ ਦੀ ਘੰਟੀ ਬਣ ਸਕਦਾ ਤੇ ਨਾਲ ਦੀ ਨਾਲ ਪੰਜਾਬ ਪੁਲਿਸ ਤੰਤਰ ਤੇ ਵੀ।
ਬਿਲਕੁਲ ਇੰਦਰ, ਇਹ ਦੇਖੋ ਤੁਸੀਂ ਇੱਕ ਗੈਂਗਸਟਰ ਦਾ ਮਾਈਂਡਸੈਟ ਸਮਝੋ ਕਿ ਜਿੰਨੇ ਗੈਂਗਸਟਰ ਮਾਰੇ ਗਏ, ਮਤਲਬ ਐਨਕਾਊਂਟਰ ਕੀਤੇ ਗਏ, ਕਿਸੇ ਕੋਲ ਵੀ ਅਸਲਾ ਨਾ ਹੋਵੇ ਅਜਿਹੀ ਕੋਈ ਗੈਂਗਸਟਰ ਨਹੀਂ ਸੀਗਾ, ਸਾਰਿਆਂ ਕੋਲ ਨਜਾਇਜ਼ ਅਸਲਾ, ਬੰਦੂਕਾਂ ਦੀਆਂ ਤਾਂ ਫੋਟੋਆਂ ਤੱਕ ਜਿਹੜੀਆਂ ਪੁਲਿਸ ਦੇ ਵੱਲੋਂ ਜਨਤਕ ਕੀਤੀਆਂ ਜਾਂਦੀਆਂ, ਸੜਕ ਦੇ ਵਿੱਚ ਪਈਆਂ ਹੁੰਦੀਆਂ ਗੋਲੇ ਮਾਰ ਮਾਰ ਕੇ, ਚਿੱਟੇ ਗੋਲੇ, ਸਬੂਤ ਨੰਬਰ ਇੱਕ, ਸਬੂਤ ਨੰਬਰ ਦੋ, ਕਈਆਂ ਕੋਲ ਤਾਂ ਦੋ ਦੋ ਗੋਲੀਆਂ ਬੰਦੂਕਾਂ ਨਿਕਲਦੀਆਂ ਨੇ।
ਜੀ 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 ਬਿਲਕੁਲ ਜੀ
ਸੋ ਹੁਣ ਜਦੋਂ ਇਸ ਤਰੀਕੇ ਦੇ ਐਨਕਾਊਂਟਰ ਦੇ ਉੱਤੇ ਪੰਜਾਬ ਪੁਲਿਸ ਉਤਰ ਆਈ ਹੈ, ਸੋ ਹੁਣ ਗੈਂਗਸਟਰ ਜਿਹੜਾ ਨੇ ਫਿਰੌਤੀਆਂ ਮੰਗਣੀਆਂ ਵੀ ਜ਼ਿਆਦਾ ਕਰਨਗੇ, ਕਿਉਂਕਿ ਜਿਹੜਾ ਅਪਡੇਟਡ ਵੈਪਨ ਹੈ ਉਹ ਰੱਖਣਾ ਸ਼ੁਰੂ ਕਰਨਗੇ ਉਹ ਵੀ, ਤਾਂ ਕਿ ਪੁਲਿਸ ਦੇ ਨਾਲ ਮੁਕਾਬਲਾ ਵੀ ਕੀਤਾ ਜਾ ਕੇ ਜਾਵੇ, ਤਾਂ ਕਿ ਮੁਕਾਬਲੇ ਦੇ ਵਿੱਚ ਮੌਤ ਨੂੰ ਨਾ ਗਲੇ ਲਗਾਇਆ ਜਾਵੇ, ਪੁਲਿਸ ਹੱਥੇ ਨਾ ਚੜਿਆ ਜਾਵੇ, ਜਦ ਕਿ ਫਰਾਰ ਹੋਇਆ ਜਾਵੇ।
ਹੂੰ ਜੀ ਬਿਲਕੁਲ
ਸੋ ਇਸ ਤਰੀਕੇ ਦੀ ਜਦੋਂ ਐਨਕਾਊਂਟਰ ਦੇ ਵਿੱਚ ਮਹਿੰਗੇ ਵੈਪਨਾਂ ਦੇ ਲਈ ਫਿਰ ਉਹ ਪੰਜਾਬ ਦੇ ਲੋਕਾਂ ਨੂੰ ਹੀ ਜਿਹੜਾ ਟਾਰਗੇਟ ਕਰਨਗੇ, ਰੰਗਦਾਰੀਆਂ ਵੀ ਮੰਗਣਗੇ, ਧਮਕੀਆਂ ਵੀ ਦੇਣਗੇ। ਸੋ ਇਸ ਤਰੀਕੇ ਦੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜਾ ਹੋਰ ਵੱਧਦੀ ਜਾਏਗੀ। ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪਹਿਲਾਂ ਆਪਾਂ ਬੰਬੇ ਲਈ ਕਹਿੰਦੇ ਸੀਗੇ ਕਿ ਉੱਥੇ ਅੰਡਰਵਰਲਡ ਬਹੁਤ ਚੱਲਦਾ ਪਿਆ, ਪਰ ਹੁਣ ਪੰਜਾਬ ਵੀ ਜਿਹੜਾ ਅੰਡਰਵਰਲਡ ਵਾਲੀਆਂ ਰਾਹਾਂ ਤੇ ਜਾ ਰਿਹਾ।
ਜੀ
ਕ੍ਰਾਈਮ ਰੇਟ ਇੱਥੇ ਯੂਪੀ ਬਿਹਾਰ ਨੂੰ ਤੁਸੀਂ ਲਿਖ ਕੇ ਲੈ ਲਓ, ਇਸ ਸਾਲ ਦੇ ਐਂਡ ਤੱਕ, ਐਂਡ ਹੀ ਚੱਲ ਰਿਹਾ, ਅਗਲੇ ਸਾਲ ਦੇ ਚੜ੍ਹਦੇ ਜਨਵਰੀ ਫਰਵਰੀ ਤੱਕ ਇਹ ਯੂਪੀ ਨੂੰ ਪਿੱਛੇ ਕੱਢ ਜਾਏਗਾ।
ਜੀ ਜੀ ਜੇਕਰ ਐਸਾ ਹੁੰਦਾ ਤਾਂ ਪੰਜਾਬ ਵਾਸਤੇ ਬੇਹੱਦ ਇੱਕ ਮਾੜੀ ਚੀਜ਼ ਹੋਏਗੀ, ਕਿਉਂਕਿ ਸੇਮ ਟੂ ਸੇਮ ਇਸ ਤਰੀਕੇ ਦਾ ਹੀ ਇੱਕ ਜਿਹੜਾ ਸੰਤਾਪ ਹੈ ਪੰਜਾਬ ਚੁਰਾਸੀ ਵਾਲੇ ਦੌਰ ਦੇ ਵਿੱਚ ਹੰਢਾ ਕੇ ਹਟਿਆ ਤੇ ਉਦੋਂ ਦੇ ਜ਼ਖਮ ਅਜੇ ਤੱਕ ਲੋਕਾਂ ਦੇ ਅੱਲੇ ਪਏ ਆ, ਤੇ ਜੇਕਰ ਅੱਗੇ ਵੀ ਜੇ ਕੋਸ਼ਿਸ਼ ਚੱਲੇਗਾ ਤੇ ਫਿਰ ਪੰਜਾਬ ਦਾ ਉਸ ਤੋਂ ਬਾਅਦ ਜਿਵੇਂ ਕਹਿੰਦੇ ਹੁੰਦੇ ਨੇ ਕਿ ਰੱਬ ਹੀ ਰਾਖਾ ਜੀ।
ਰੱਬ ਹੀ ਰਾਖਾ।
ਚਲੋ ਅੱਗੇ ਚੱਲਦੇ ਹਾਂ ਕਿ ਬਠਿੰਡਾ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਇੱਕ ਬੇਹੱਦ ਵੱਡੀ ਰੈਲੀ ਕੀਤੀ ਗਈ ਹੈ। ਵਿਵੇਕ ਜੀ, ਰੈਲੀ ਦੇ ਨਾਲ ਨਾਲ ਲੋਕਾਂ ਨੂੰ ਸੌਗਾਤਾਂ ਵੰਡੀਆਂ ਗਈਆਂ। ਅਰਵਿੰਦ ਕੇਜਰੀਵਾਲ ਸਾਹਿਬ ਉੱਥੇ ਉਪਸਥਿਤ ਹੋਏ, ਉਹਨਾਂ ਨੇ ਵੀ ਉਹ ਜਿਹੜੇ ਉਦਘਾਟਨ ਕੀਤੇ ਨੇ, ਤੇ ਸਵਾਲ ਇਹੀ ਉੱਠ ਰਿਹਾ ਕਿ ਜੀ ਉੱਥੇ ਆਲੇ ਦੁਆਲੇ ਦੇ ਸਾਰੇ ਇਲਾਕਿਆਂ ਨੂੰ ਸੀਲ ਕਰ ਦਿੱਤਾ ਗਿਆ ਸੀ, ਨਾਲ ਦੀ ਨਾਲ ਪੀਆਰਟੀਸੀ ਦੀਆਂ ਬੱਸਾਂ ਬਠਿੰਡੇ ਬੱਸ ਅੱਡੇ ਦੇ ਵਿੱਚ ਇੱਕ ਵੀ ਬੱਸ ਅੱਜ ਸਾਰਾ ਦਿਨ ਕਦੇ ਦਿਖਾਈ ਨਹੀਂ ਦਿੱਤੀ।
ਹੂੰ
ਤੇ ਤੀਜੀ ਵੱਡੀ ਗੱਲ ਇਹ ਵੀ ਆ ਰਹੀ ਹੈ ਕਿ ਜੀ ਨਰੇਗਾ ਜਿਹੜੇ ਮਜ਼ਦੂਰ ਨੇ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਮਨਰੇਗਾ ਦੇ ਅੰਡਰ ਕੰਮ ਕਰਦੇ ਨੇ, ਤੇ ਕਹਿੰਦੇ ਉਹਨਾਂ ਨੂੰ ਬੱਸਾਂ ਦੇ ਵਿੱਚ ਲੱਦ-ਲੱਦ ਕੇ ਉੱਥੇ ਲੈ ਕੇ ਜਾਇਆ ਗਿਆ ਤਾਂ ਜੋ ਇਕੱਠ ਦਿਖਾਇਆ ਜਾ ਸਕੇ। ਇਹਦੇ ਤੁਸੀਂ ਪਹਿਲੀ ਗੱਲ ਤਾਂ ਜਿਹੜੀਆਂ ਸੁਗਾਤਾਂ ਕਹਿ ਰਹੇ ਨੇ ਕਿ ਜੀ ਤੋਹਫੇ ਵੰਡੇ ਆ, ਉਹਨਾਂ ਤੋਹਫਿਆਂ ਦਾ ਪੰਜਾਬ ਦੇ ਲੋਕਾਂ ਨੂੰ ਕੀ ਮੁੱਲ ਹੈ? ਤੇ ਦੂਜੀ ਗੱਲ, ਇਹ ਰੈਲੀ ਜਿਹੜੀ ਵਿਵਾਦਾਂ ਦੇ ਵਿੱਚ ਘਿਰਦੀ ਆ ਰਹੀ ਆ, ਉਹਦੇ ਤੇ ਮਾੜਾ ਜਿਹਾ ਚਾਨਣਾ ਪਾਓ ਕਿ ਕੀ ਇਹ ਸੱਚ ਹੈ ਜਾਂ ਫਿਰ ਇਹ ਇੱਕ ਹਊਆ ਬਣਾ ਕੇ ਵਿਰੋਧੀਆਂ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ।
ਇੰਦਰ, ਅੱਜ ਕਰੀਬ ਮਤਲਬ ਗਿਆਰਾਂ ਸੌ ਪੈਂਹਠ ਕਰੋੜ, ਗਿਆਰਾਂ ਸੌ ਪੱਚੀ ਕਰੋੜ ਰੁਪਏ ਦੀਆਂ ਸੌਗਾਤਾਂ ਜਿਹੜੀਆਂ ਨੇ ਉਹ ਪੰਜਾਬੀਆਂ ਨੂੰ ਦਿੱਤੀ ਗਈ ਹੈ, ਖਾਸ ਕਰ ਬਠਿੰਡੇ ਵੱਲ ਦੇ ਲੋਕਾਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਨਵਾਂ ਬੱਸ ਅੱਡਾ, ਚਾਰ ਨਵੇਂ ਸਕੂਲ, ਹਸਪੀਟਲ, ਆਪਣਾ ਮੁਹੱਲਾ ਕਲੀਨਿਕ, ਪੱਚੀ ਨੇ, ਬਾਰਾਂ ਤੇਰਾਂ ਹੋਰ ਖੋਲ੍ਹਣ ਜਾ ਰਹੀ ਹੈ ਆਮ ਆਦਮੀ ਪਾਰਟੀ।
ਜੀ। ਹੂੰ
ਸੋ ਇਸ ਤਰੀਕੇ ਦੀਆਂ ਸੌਗਾਤਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ, ਪਰ ਲੋਕਾਂ ਨੂੰ ਖੱਜਲ ਕਰਕੇ ਦਿੱਤੀਆਂ ਗਈਆਂ ਲੋਕਾਂ ਨੂੰ ਸੌਗਾਤਾਂ ਕੀ ਲੋਕਾਂ ਨੂੰ ਪਸੰਦ ਆਉਣਗੀਆਂ?
ਜੀ
ਇੱਕ ਤਸਵੀਰਾਂ ਤਾਂ ਇਹ ਹੈ ਕਿ ਜਿਹੜਾ ਮੁੱਖ ਮੰਤਰੀ ਹੋਰਾਂ ਦੀ ਰੈਲੀ ਦੇ ਵਿੱਚ ਠਾਠਾ ਦਾ ਇਕੱਠ ਮਾ ਇਕੱਠ ਆ ਰਿਹਾ, ਠਾਠਾ ਮਾਰਦਾ, ਤੇ ਦੂਸਰੇ ਪਾਸੇ ਇੱਕ ਤਸਵੀਰਾਂ ਇਹ ਸੀਗੀਆਂ ਕਿ ਬੀਬੀਆਂ ਜਿਨ੍ਹਾਂ ਦਾ ਰੋਡਵੇਜ਼ ਦੀ ਬੱਸ ਦੇ ਵਿੱਚ ਕਿਰਾਇਆ ਨਹੀਂ ਲੱਗਦਾ, ਉੱਥੇ ਪ੍ਰਾਈਵੇਟ ਬੱਸਾਂ ਖੜੀਆਂ ਨੇ ਤੇ ਬੀਬੀਆਂ ਖੱਜਲ ਹੋ ਰਹੀਆਂ, ਰੋਡਵੇਜ਼ ਦੀ ਬੱਸ ਉਡੀਕ ਰਹੀਆਂ ਕਿ ਭਾਈ ਅਸੀਂ ਤਾਂ ਆਧਾਰ ਕਾਰਡ ਲੈ ਕੇ ਆਈਆਂ ਸੀ, ਪੈਸੇ ਪਰਸ 'ਚ ਪਾਉਣਾ ਭੁੱਲ ਗਈਆਂ ਤੇ ਉਹ ਸਫ਼ਰ ਕਰਨ ਤੋਂ ਬੈਠੀਆਂ।
ਜੀ ਜੀ ਹਾਂ, ਇਹ ਆਦਤ ਹੀ ਬਣ ਚੁੱਕੀ ਇੱਕ ਹਿਸਾਬ ਨਾਲ।
ਆਦਤ ਬਣ ਗਈ ਹੈ, ਲੰਬਾ ਸਮਾਂ ਹੋ ਗਿਆ। ਸੋ ਪਰਸ ਜਿਹੜਾ ਖਾਲੀ ਵੀ ਰੱਖਦੀਆਂ, ਉਹ ਵੀ ਇਸ ਕਰਕੇ ਰੱਖਦੀਆਂ ਕਿ ਸ਼ਾਇਦ ਹੁਣ ਮਾਨ ਸਾਹਿਬ ਜਿਹੜਾ ਨੇ ਹਜ਼ਾਰ ਹਜ਼ਾਰ ਰੁਪਈਆ ਦੇ ਦੇਣ ਤੇ ਪਰਸ 'ਚ ਹਜ਼ਾਰ ਹਜ਼ਾਰ ਰੁਪਈਆ ਹੀ ਪਾਵਾਂਗੇ।
ਜੀ ਜੀ
ਸੋ ਚਲੋ ਉਹ ਤਾਂ ਅਲੱਗ ਗੱਲਾਂ ਰਹੀਆਂ, ਪਰ ਇਸ ਤੋਂ ਇਲਾਵਾ ਅੱਜ ਪੰਜਾਬ ਦੇ ਵਿੱਚ ਅਜਿਹੀ ਸਿਚੁਏਸ਼ਨ ਬਣੀ, ਸਿਰਫ ਪੰਜਾਬ ਦੇ ਵਿੱਚ ਨਹੀਂ ਇੰਦਰ, ਇਹ ਜਿੰਨੀ ਵਾਰ ਵੀ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਹੁੰਦੀਆਂ ਨੇ, ਤੁਸੀਂ ਇਹ ਦੇਖ ਲਓ ਹਰ ਪੰਦਰਾਂ ਦਿਨ ਬਾਅਦ ਆਮ ਆਦਮੀ ਪਾਰਟੀ ਦੀ ਇੱਕ ਰੈਲੀ ਪੰਜਾਬ ਦੇ ਵਿੱਚ ਹੋਣੀ ਹੋਣੀ ਹੈ, ਕਿਉਂਕਿ ਟਾਰਗੇਟ ਲੋਕ ਸਭਾ ਚੋਣਾਂ ਨੇ।
ਹੂੰ ਬਿਲਕੁਲ ਹੂੰ
ਲੋਕ ਸਭਾ ਚੋਣਾਂ ਇਹਦਾ ਇੱਕ ਐਗਜ਼ਾਮਪਲ ਲੈ ਲਓ ਕਿ ਹੁਣ ਤੱਕ ਆਮ ਆਦਮੀ ਪਾਰਟੀ ਨੇ ਪਿਛਲੇ ਡੇਢ ਦੋ ਮਹੀਨਿਆਂ ਦੇ ਵਿੱਚ ਜਿੰਨੀਆਂ ਵੀ ਰੈਲੀਆਂ ਕੀਤੀਆਂ, ਜਿੰਨੇ ਵੀ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ, ਸਾਰੇ ਉਹਨਾਂ ਹਲਕਿਆਂ 'ਚ ਕੀਤੇ ਜਿੱਥੇ ਲੋਕ ਸਭਾ ਹਲਕੇ ਨੇ।
ਜੀ
ਤੁਸੀਂ ਐਗਜ਼ਾਮਪਲ ਲੈ ਲਓ ਗੁਰਦਾਸਪੁਰ 'ਚ ਜਿਹੜਾ ਪਿਛਲੇ ਪਿਛਲੀ ਵਾਰ ਕੀਤਾ ਗਿਆ, ਉਸ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਕੀਤਾ ਗਿਆ, ਫਿਰ ਪਟਿਆਲਾ ਦੇ ਵਿੱਚ ਕੀਤਾ ਗਿਆ ਸੀ, ਇਸ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਕੀਤਾ ਗਿਆ ਸੀ, ਸੋ ਅੱਜ ਬਠਿੰਡਾ ਦੇ ਵਿੱਚ ਕੀਤਾ ਗਿਆ।
ਜੀ ਹੂੰ ਜੀ
ਸੋ ਤਿੰਨ ਚਾਰ ਲੋਕ ਸਭਾ ਏਰੀਏ ਜਿਹੜੇ ਨੇ ਉਹ ਕਵਰ ਕਰ ਲਏ ਨੇ, ਹੁਣ ਜਿਹੜੇ ਬਚੇ ਨੇ ਉਹ ਵੀ ਕਵਰ ਕਰ ਲਏ ਨੇ।
ਹੂੰ
ਸ਼ਾਇਦ ਉਹ ਤਾਂ ਨਹੀਂ ਕਵਰ ਹੋ ਰਹੇ ਕਿਉਂਕਿ ਉੱਥੇ ਹਜੇ ਖਰੜਾ ਤਿਆਰ ਨਹੀਂ ਹੋਇਆ ਕਿ ਭਾਈ ਕਾਂਗਰਸ ਨਾਲ ਮਿਲ ਕੇ ਲੜਨੀ ਹੈ ਇੰਡੀਆ ਗੱਠਜੋੜ ਦੇ ਵਿੱਚ ਜਾਂ ਫਿਰ ਇਕੱਲੇ ਇਕੱਲੇ ਲੜਾਂਗੇ। ਪਰ ਜਿਹੜੇ ਬਿਆਨਬਾਜ਼ੀਆਂ ਦੋਵਾਂ ਸਾਈਡਾਂ ਤੋਂ ਇਹੀ ਆ ਰਹੀਆਂ ਨੇ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਲੜਾਂਗੇ।
ਜੀ
ਸੋ ਅੱਜ ਦੀ ਰੈਲੀ ਇਸ ਕਰਕੇ ਵੀ ਜਿਹੜੀ ਹੈ ਚਰਚਾਵਾਂ ਦੇ ਵਿੱਚ ਆਈ ਕਿ ਪੂਰੇ ਪੰਜਾਬ ਦੇ ਵਿੱਚ, ਖਾਸ ਕਰ ਬਠਿੰਡਾ ਦੇ ਵਿੱਚੋਂ ਸਰਕਾਰੀ ਬੱਸਾਂ ਗਾਇਬ ਸੀ।
ਜੀ
ਸੋ ਇੱਕ ਅੱਖੀ ਦੱਸੀ, ਇੱਕ ਅੱਖੀ ਦੇਖੀ ਐਗਜ਼ਾਮਪਲ ਦਿੰਦਾ ਇੰਦਰ ਕਿ ਜਦੋਂ ਪਟਿਆਲਾ ਦੇ ਵਿੱਚ ਦੋ ਅਕਤੂਬਰ ਨੂੰ ਇੱਕ ਰੈਲੀ ਕੀਤੀ ਗਈ ਸੀ, ਮਹਾ ਰੈਲੀ, ਜਿਹਦੇ ਵਿੱਚ ਸਿਹਤ ਸੇਵਾਵਾਂ ਦਾ ਜਿਹੜਾ ਆ ਉਹ ਸ਼ੁਰੂਆਤ ਕੀਤੀ ਗਈ ਸੀ, ਪੰਜ ਸੌ ਕੁਛ ਕਰੋੜ ਰੁਪਏ ਦੀਆਂ ਉਹ ਸੀਗੀਆਂ।
ਜੀ ਹੂੰ ਬੇ ਜੀ
ਸੋ ਪੂਰੇ ਪਟਿਆਲਾ ਦੇ ਵਿੱਚ ਇੱਕ ਪੋਸਟਰ ਲੱਗਾ ਸੀਗਾ ਮੁੱਖ ਮੰਤਰੀ ਸਾਹਿਬ ਹੋਰਾਂ ਦਾ, ਭਗਵੰਤ ਮਾਨ ਹੋਰਾਂ ਦਾ, ਉਹ ਤੋਂ ਪਿਛਲੇ ਖੰਭੇ ਤੇ ਲੱਗਾ ਹੋਇਆ ਸੀ ਅਰਵਿੰਦ ਕੇਜਰੀਵਾਲ ਹੋਰਾਂ ਦਾ, ਤੀਸਰੇ ਤੇ ਲੱਗਾ ਹੋਇਆ ਸੀ ਦੋਨਾਂ ਦਾ, ਤੇ ਉੱਤੇ ਪੰਜਾਬ ਨੂੰ ਸੌਗਾਤ ਪੰਜ ਸੌ ਪੱਚੀ ਕਰੋੜ ਰੁਪਏ, ਸਿਹਤਮੰਦ ਰੈਲੀ, ਇਹ ਉਹ ਹਨਾ।
ਜੀ ਹੂੰ
ਸੋ ਤਿੰਨ ਪੋਸਟਰ ਦੀ ਇੱਕ ਸੀਕੁਐਂਸ ਬਣਿਆ ਹੋਇਆ ਸੀਗਾ। ਇੱਕ ਪਾਸੋਂ ਜਿਹੜੀ ਤਿੰਨ ਬੱਤੀਆਂ ਵਾਲੀ ਖੰਭਾ ਸੀਗਾ ਉਹਨੂੰ ਛੱਡ ਕੇ ਬਾਕੀ ਸਾਰੇ ਪਟਿਆਲੇ ਦੇ ਵਿੱਚ ਇਸ ਤਰੀਕੇ ਦੇ ਪੋਸਟਰ ਲੱਗੇ ਸੀ।
ਜੀ
ਸੋ ਪੋਸਟਰਾਂ ਦੇ ਉੱਤੇ ਖਰਚਾ ਕਿੰਨਾ,
ਬਿਲਕੁਲ। ਅੱਜ ਵੀ ਕੈਂਟਰਾਂ ਦੇ ਕੈਂਟਰ ਭਰ ਕੇ ਉੱਥੇ ਪੋਸਟਰ ਲਾਏ ਗਏ ਜੀ।
ਕੈਂਟਰਾਂ ਦੇ ਕੈਂਟਰ ਭਰ ਕੇ। ਦੇਖੋ ਆਮ ਆਦਮੀ ਪਾਰਟੀ ਨੇ ਸਕੀਮ ਪੰਦਰਾਂ ਦਿਨ ਬਾਅਦ ਸ਼ੁਰੂ ਕਰਨੀ ਹੁੰਦੀ ਹੈ, ਪਰ ਪੰਜਾਬ 'ਚ ਤੁਹਾਨੂੰ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਟੈਂਪੂ ਜਿਹੜੇ ਨੇ ਉਹਦੀ ਹੋਲਡਿੰਗ ਲੈ ਕੇ ਜਾਂਦੇ ਪਹਿਲੇ ਦਿਖਣ ਨੂੰ ਮਿਲ ਜਾਣਗੇ।
ਹੂੰ
ਚਲੋ ਅੱਜ ਇੱਕ ਸੌ ਪੱਚੀ ਕਰੋੜ ਗਿਆਰਾਂ ਸੌ ਪੱਚੀ ਕਰੋੜ ਦੀ ਸੌਗਾਤ ਤਾਂ ਜ਼ਰੂਰ ਦਿੱਤੀ ਗਈ, ਪਰ ਇਸ ਇਵੈਂਟ ਨੂੰ ਕਰਾਉਣ ਦੇ ਲਈ ਖਰਚਾ ਕਿੰਨਾ ਹੋਇਆ?
ਗਿਆ ਬਿਲਕੁਲ।
ਜਿਹੜਾ ਹਮੇਸ਼ਾ ਪੰਜਾਬ ਦੇ ਲੋਕ ਜਾਂ ਫਿਰ ਵਿਰੋਧੀ ਧਿਰਾਂ ਇਲਜ਼ਾਮ ਲਗਾਉਂਦੀਆਂ ਨੇ ਆਮ ਆਦਮੀ ਪਾਰਟੀ ਦੇ ਕਿ ਪੰਜਾਬ ਦੇ ਖਜ਼ਾਨੇ ਨੂੰ ਜਿਹੜਾ ਖੋਰਾ ਲਗਾਇਆ ਜਾ ਰਿਹਾ, ਇੰਦਰ, ਵੱਡੇ ਵੱਡੇ ਇਵੈਂਟ, ਪੰਦਰਾਂ ਦਿਨਾਂ ਬਾਅਦ ਇਵੈਂਟ, ਹਫ਼ਤੇ ਬਾਅਦ ਇਵੈਂਟ, ਜਿਹੜੇ ਵੱਡੇ ਇਵੈਂਟ ਕੀਤੇ ਜਾਂਦੇ ਨੇ, ਇਹਨਾਂ ਇਵੈਂਟਾਂ ਦਾ ਠੇਕਾ ਕਿਹੜੀ ਕੰਪਨੀ ਕੋਲ ਜਾਂਦਾ ਹੈ?
ਹੂੰ ਜੀ ਹੂੰ ਵੱਡਾ ਸਵਾਲ ਹੈ ਬਿਲਕੁਲ।
ਇਹ ਵੀ ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਉਹ ਕੰਪਨੀਆਂ ਦਿੱਲੀ ਦੇ ਵਿੱਚ ਬੈਠੀਆਂ ਨੇ। ਸੋ ਜਦੋਂ ਪੰਜਾਬ ਦਾ ਪੈਸਾ ਦਿੱਲੀ ਜਾ ਰਿਹਾ ਤਾਂ ਫਿਰ ਪ੍ਰੋਫਿਟ ਕਿਹਨੂੰ ਹੋ ਰਿਹਾ ਜ਼ਿਆਦਾ, ਦਿੱਲੀ ਨੂੰ ਹੋ ਰਿਹਾ ਕਿ ਪੰਜਾਬ ਨੂੰ ਹੋ ਰਿਹਾ?
ਹੂੰ ਦਿੱਲੀ ਨੂੰ ਹੋ ਰਿਹਾ, ਦਿੱਲੀ ਦੀ ਦਿੱਲੀ ਦੀ ਆਪਦੀ ਉਹ ਸਟਰੋਂਗ ਹੋ ਰਹੀ ਹੈ ਜੀ ਇਕਨੋਮੀ।
ਹੂੰ ਇੱਥੇ ਤੱਕ ਕਿ ਇੱਕ ਪਹਿਲਾਂ ਵੀ ਜਦੋਂ ਪੰਜਾਬ ਦੇ ਵਿੱਚ ਪੋਸਟਰ ਲੱਗੇ ਸੀ, ਉਸ ਸਮੇਂ ਵੀ ਜਿਹੜਾ ਵਿਵਾਦਾਂ ਦੇ ਵਿੱਚ ਆਇਆ ਸੀਗਾ ਕਿ ਇਹਦੇ ਵਿੱਚ ਪੰਜਾਬੀ ਦੇ ਅੱਖਰ ਗਲਤ ਨੇ।
ਬਿਲਕੁਲ।
ਸੋ ਉਸ ਸਮੇਂ ਵੀ ਇਹ ਕਹਿ ਕੇ ਛੁਟਕਾਰਾ ਕਰਾ ਲਿਆ ਗਿਆ ਸੀ ਤੇ ਦਿੱਲੀ ਤੋਂ ਪੋਸਟਰ ਬਣ ਕੇ ਆਏ ਨੇ, ਕਿਉਂ ਪੰਜਾਬ 'ਚ ਪ੍ਰਿੰਟਿੰਗ ਪ੍ਰੈਸਾਂ ਹੈ ਨਹੀਂ? ਇੱਕ ਪਾਸੇ ਅਸੀਂ ਗੱਲਾਂ ਕਰਦੇ ਕਿ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇਵਾਂਗੇ ਤੇ ਦੂਸਰੇ ਪਾਸੇ ਸਾਡੇ ਪੋਸਟਰ ਜਿਹੜੇ ਨੇ ਪੰਜਾਬੀਆਂ ਦੇ ਵਿੱਚ, ਪੰਜਾਬ ਦੇ ਵਿੱਚ ਲੱਗਣੇ ਨੇ, ਪੰਜਾਬ ਦੀ ਪ੍ਰਿੰਟਿੰਗ ਪ੍ਰੈਸ ਤੋਂ ਹਟ ਕੇ ਦਿੱਲੀ ਦੀ ਪ੍ਰਿੰਟਿੰਗ ਪ੍ਰੈਸ ਤੋਂ ਛਪ ਕੇ ਆ ਰਹੇ ਨੇ।
ਹੂੰ ਥਾਂ ਥਾਂ ਤੇ ਨੇ
ਹੁਣ ਵੀ ਜਿਹੜੇ ਐਡੇ ਵੱਡੇ ਵੱਡੇ ਇਵੈਂਟ ਕਰਵਾਏ ਜਾਂਦੇ ਨੇ, ਫਲਾਨਾ ਇੱਕ ਸੌ ਅਠਾਰਾਂ ਕਰੋੜ ਦਾ,
ਜੀ। ਉਹ ਸੰਗਰੂਰ ਵਾਲਾ ਯਾਦ ਕਰਾਓ ਜਿਹਦੇ ਚ ਉਹ ਪੰਜਾਬੀ ਗਲਤ ਲਿਖੀ ਹੋਈ ਸੀ ਪੰਜਾਬ ਪੁਲਿਸ ਦਾ।
ਹੂੰ ਇਹ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਨਸ਼ਾ ਮੁਕਤੀ ਤੇ ਨਸ਼ਾ ਮੁਕਤੀ ਦੇ ਵਿੱਚ ਮੁਕਤੀ ਦੇ ਸਪੈਲਿੰਗ ਗਲਤ ਨੇ।
ਜੀ
ਸੋ ਨਸ਼ਾ ਮੁਕਤੀ ਤੁਸੀਂ ਕਿੱਥੋਂ ਕਰ ਲੈਣੀ ਆ? ਚਲੋ ਇੰਦਰ, ਉਹ ਵੀ ਛੱਡੋ, ਤੁਸੀਂ ਅੱਜ ਦੀ ਗੱਲ ਤੇ ਆਉਂਦੇ ਹਾਂ ਕਿ ਜਿਹੜਾ ਹਰ ਇੱਕ ਪੰਜਾਬ ਦੇ ਵਿੱਚ ਚਾਹੇ ਇਹਨਾਂ ਨੇ ਇੱਕ ਕਮਰਾ ਬਣਾਉਣਾ, ਚਾਹੇ ਦਸ ਹਸਪੀਟਲ ਬਣਾਉਣੇ ਨੇ, ਚਾਹੇ ਰੈਲੀ ਦਾ ਉਦਘਾਟਨ ਕਰਨਾ, ਸੋ ਅਰਵਿੰਦ ਕੇਜਰੀਵਾਲ ਉਹ ਆ ਕੇ ਕਰਨਗੇ।
ਹੂੰ
ਚਲੋ ਵਧੀਆ ਗੱਲ ਹੈ, ਕਨਵੀਨਰ ਨੇ, ਨੈਸ਼ਨਲ ਲੀਡਰ ਬਣਾਉਣ ਦੀ ਕਾਹਲੀ ਆ ਉਹਨਾਂ ਦੇ ਵਿੱਚ।
ਜੀ।
ਪੰਜਾਬ ਤੋਂ ਜਹਾਜ਼ ਜਾਂਦਾ, ਲੈ ਕੇ ਆਉਂਦਾ। ਸੋ ਹੁਣ ਮੈਂ ਇੱਕ ਐਵਰੇਜ ਹੀ ਕੱਢ ਰਿਹਾ ਸੀਗਾ, ਹੁਣ ਮਤਲਬ ਦੋ ਤਿੰਨ ਥਾਵਾਂ ਤੇ ਰਿਸਰਚ ਆ ਕਰ ਰਿਹਾ ਸੀ। ਜੇਕਰ ਇੰਦਰਜੀਤ ਆਪਾਂ ਆਪਣਾ ਜਹਾਜ਼ ਭੇਜਦੇ ਹਾਂ ਤਾਂ ਦੋ ਘੰਟੇ ਦੇ ਚਾਰजेस ਜਿਹੜਾ ਨੇ ਉਹ ਪੰਜਾਹ ਹਜ਼ਾਰ ਰੁਪਈਆ ਨੇ ਗੇੜੇ ਦੇ।
ਜੀ ਜੀ ਹੂੰ
ਤੇ ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਜਿਹੜਾ ਨੇ ਇੱਕ ਬਿਆਨ ਦਿੰਦੇ ਹੁੰਦੇ ਸੀ ਪਹਿਲਾਂ ਕਿ ਚੰਡੀ ਇੱਥੋਂ ਚੰਡੀਗੜ੍ਹੋਂ ਜਿਹੜਾ ਦਿੱਲੀ ਹੈ ਦੋ ਘੰਟੇ ਦਾ ਰਸਤਾ ਹੈ।
ਹੂੰ ਹੂੰ
ਸੋ ਰਸਤਾ ਤਾਂ ਹੁਣ ਵੀ ਉਹੀ ਹੈ, ਜ਼ਿਆਦਾ ਤੋਂ ਜ਼ਿਆਦਾ ਟ੍ਰੈਫਿਕ ਹੋ ਗਈ ਹੋਏਗੀ, ਤਿੰਨ ਘੰਟੇ ਲੱਗ ਜਾਣਗੇ, ਜਹਾਜ਼ ਭੇਜਣ ਦੀ ਕੀ ਲੋੜ ਹੈ?
ਬਿਲਕੁਲ। ਹਾਂ ਜੀ
ਇਸ ਤੋਂ ਇਲਾਵਾ ਜਿਹੜੀ ਮੈਂ ਇਵੈਂਟ ਦੀ ਗੱਲ ਕੀਤੀ ਹੈ, ਕਰੋੜਾਂ ਰੁਪਈਆ ਜਿਹੜਾ ਇੱਥੇ ਖਰਚ ਹੁੰਦਾ, ਹੋਲਡਿੰਗ ਦੇ ਉੱਤੇ ਖਰਚ ਹੁੰਦਾ, ਪੰਜਾਬ ਦੇ ਲੋਕਾਂ ਨੂੰ ਸੌਗਾਤਾਂ ਘੱਟ ਤੇ ਆਪਣੀ ਪੀਆਰ ਜ਼ਿਆਦਾ ਜਿਹੜੀ ਉਹ ਆਮ ਆਦਮੀ ਪਾਰਟੀ ਕਰ ਰਹੀ ਹੈ।
ਜੀ
ਸੋ ਜੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਿੱਧਾ ਖਜ਼ਾਨੇ ਦੇ ਵਿੱਚੋਂ ਪਹਿਲਾਂ ਇਲਜ਼ਾਮ ਲਾਦੇ ਸੀ ਨਾ ਕਿ ਆਮ ਕਾਂਗਰਸ ਅਕਾਲੀ ਜਿਹੜਾ ਨੇ ਖੋਰਾ ਲਾਉਂਦੇ ਨੇ, ਖੋਰਾ ਇੱਧਰ ਵੀ ਲੱਗ ਰਿਹਾ, ਪਰ ਇੱਧਰ ਜਿਹੜਾ ਇੱਕ ਤਰੀਕੇ ਨਾਲ ਲੱਗ ਰਿਹਾ ਕਿ ਜਿਹੜਾ ਪੈਸਾ ਉਹ ਜਾ ਦਿੱਲੀ ਹੀ ਰਿਹਾ, ਉਹ ਕਿਸ ਤਰੀਕੇ ਨਾਲ ਜਾ ਰਿਹਾ ਉਹ ਵੀ ਤੁਹਾਨੂੰ ਦੱਸਦਾ ਕਿ ਪੀਆਰ ਕੰਪਨੀਆਂ ਜਿਹੜੀਆਂ ਨੇ ਉਹ ਦਿੱਲੀ ਦੀਆਂ ਨੇ। ਇਸ ਤੋਂ ਇਲਾਵਾ ਜਿਹੜੀਆਂ ਹੁਣ ਇੱਥੇ ਸੋਸ਼ਲ ਮੀਡੀਆ ਜਿਹੜੀਆਂ ਉਹ ਨੇ ਟੀਮਾਂ ਨੇ ਉਹ ਵੀ ਦਿੱਲੀ ਦੀਆਂ ਨੇ।
ਬਿਲਕੁਲ।
ਸੋ ਹੁਣ ਆਮ ਆਦਮੀ ਪਾਰਟੀ ਨੂੰ ਵੀ ਜਿਹੜਾ ਦਿੱਲੀ ਦੇ ਜ਼ਿਆਦਾ ਰੂਲ ਕਰ ਰਹੀ ਹੈ, ਪੰਜਾਬ ਦੇ ਵਿੱਚੋਂ ਜਹਾਜ਼ ਜਾਂਦਾ ਲੈ ਕੇ ਜਾਂਦਾ। ਇਸ ਤੋਂ ਇਲਾਵਾ ਉੱਥੇ ਸਿਕਿਉਰਟੀਆਂ ਤੁਸੀਂ ਦੇਖ ਲਓ, ਅੱਧੇ ਪੰਜਾਬ ਦੀ ਪੁਲਿਸ ਅੱਜ ਬਠਿੰਡੇ ਲੱਗੀ ਸੀ।
ਹੂੰ ਜੀ ਬਿਲਕੁਲ।
ਸੋ ਹੁਣ ਬਠਿੰਡੇ ਦੇ ਵਿੱਚ ਰੈਲੀ ਕਰਨ ਦੇ ਬਹੁਤ ਸਾਰੇ ਮਾਇਨੇ ਨੇ, ਕਿਉਂਕਿ ਬਠਿੰਡਾ ਹੁਣ ਸਾਰਾ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਏਰੀਆ ਹੈ, ਕਿਉਂਕਿ ਅੱਜ ਕਹਿ ਕੇ ਵੀ ਗਏ ਆ ਮੁੱਖ ਮੰਤਰੀ ਭਗਵੰਤ ਮਾਨ ਕਿ ਪੂਰੇ ਅਕਾਲੀ ਦਲ ਦੇ ਹਾਰ ਪੈ ਗਿਆ ਹਾਰ ਵਾਲਾ।
ਜੀ ਜੀ ਹੂੰ
ਸੋ ਹੁਣ ਬੀਬੀ ਜੀ ਦੀ ਵਾਰੀ ਹੈ, ਕਿਉਂਕਿ ਬੀਬੀ ਜੀ ਬਠਿੰਡਾ ਤੋਂ ਐਮਪੀ ਨੇ। ਸੋ ਹੁਣ ਆਮ ਆਦਮੀ ਪਾਰਟੀ ਬੇਸ਼ੱਕ ਹੁਣ ਬਠਿੰਡਾ ਦੇ ਵਿੱਚ ਪੂਰਾ ਸਰਗਰਮ ਹੈ, ਪਰ ਬਠਿੰਡਾ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਸਭ ਤੋਂ ਬੜੀ ਦਿੱਕਤ ਹੈ ਕਿ ਕੈਂਡੀਡੇਟ ਉਤਾਰੇਗਾ ਕੌਣ, ਕਿਉਂਕਿ ਉੱਥੇ ਤਿੰਨ ਮੈਂ ਪਹਿਲਾਂ ਵੀ ਨਾਮ ਕਹੇ ਸੀਗੇ।
ਜੀ
ਕਿਉਂਕਿ ਹੁਣ ਆਪਾਂ ਜੇ ਆ ਜਾਈਏ ਖੁੱਡੀਆਂ ਸਾਹਿਬ, ਉਹ ਵੀ ਉੱਥੋਂ ਨੇ।
ਜੀ ਬਿਲਕੁਲ।
ਉਸ ਤੋਂ ਇਲਾਵਾ ਪ੍ਰੋਫੈਸਰ ਬਲਿੰਦਰ ਕੌਰ ਦੋ ਵਾਰ ਦੀ ਐਮਐਲਏ, ਉਹ ਵੀ ਇੱਥੋਂ ਹੈ। ਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਜਿਹੜੇ ਪ੍ਰਧਾਨ ਨੇ ਪ੍ਰੋਫੈਸਰ ਪ੍ਰਿੰਸੀਪਲ ਬੁੱਧਰਾਮ, ਉਹ ਵੀ ਉੱਥੋਂ ਨੇ।
ਹੂੰ ਜੀ
ਸੋ ਵੱਡਾ ਵੋਟ ਬੈਂਕ ਲੈ ਕੇ ਚੱਲਦੇ ਨੇ, ਦੋ ਵਾਰ ਦੇ ਐਮਐਲਏ ਤੇ ਇੱਕ ਵਾਰ ਦੇ ਜਿਹੜਾ ਹੁਣ ਕੈਬਨਿਟ ਮਿਨਿਸਟਰ ਨੇ। ਸੋ ਤਿੰਨਾਂ ਦਾ ਅੱਡੀ ਚੋਟੀ ਦਾ ਜ਼ੋਰ ਹੈ ਉਧਰਲੇ ਜਿਹੜੇ ਏਰੀਏ ਦੇ ਨੇਤਾ ਨੇ। ਸੋ ਹੁਣ ਕਿਹਨੂੰ ਕੈਂਡੀਡੇਟ ਲਾਣਾ ਹੈ, ਕਿਵੇਂ ਕੈਂਡੀਡੇਟ ਲਾਣਾ, ਕਿਹਦੇ ਹੱਥ ਕਮਾਨ ਫੜਾਣੀ ਹੈ, ਕਿਹਦੇ ਕੋਲ ਬੱਸਾਂ ਭਰਵਾ ਕੇ ਲੈ ਕੇ ਆਣੀਆਂ ਨੇ ਰੈਲੀਆਂ ਦੇ ਲਈ।
ਜੀ
ਸੋ ਇਸ ਤਰੀਕੇ ਦੇ ਸਵਾਲ ਜਿਹੜਾ ਨੇ ਹੁਣ ਉੱਥੇ ਉਹਦੇ ਲਈ ਵੀ ਜਿਹੜਾ ਮੁੱਛ ਦਾ ਸਵਾਲ ਬਣਿਆ ਪਿਆ ਤੇ ਕਾਂਗਰਸ ਦੇ ਲਈ ਵੀ, ਤੇ ਅਕਾਲੀਆਂ ਕੋਲ ਤਾਂ ਆਪਣਾ ਹੈਗਾ ਹੀ ਆ, ਭਾਜਪਾ ਨਾਲ ਦੇਖ ਲੈਂਦੇ ਆ ਕਿਉਂਕਿ ਰਲੇਵੇਂ ਦੀਆਂ ਗੱਲਾਂ ਚੱਲ ਰਹੀਆਂ ਨੇ, ਕੀ ਵੋਟ ਸ਼ੇਅਰਿੰਗ ਸੀਟ ਸ਼ੇਅਰਿੰਗ ਹੁੰਦੀ ਹੈ ਜਾਂ ਫਿਰ ਅਕਾਲੀ ਦਲ ਉੱਥੋਂ ਕਰਦਾ।
ਬਿਲਕੁਲ
ਸੋ ਇਸ ਕਰਕੇ ਜਿਹੜਾ ਗੜ੍ਹ ਹੈ ਉਹ ਬਠਿੰਡਾ ਬਣਿਆ ਹੋਇਆ। ਸੋ ਅੱਜ ਜਿਹੜੇ ਪ੍ਰੋਜੈਕਟ ਦੀ ਗੱਲ ਕਰ ਰਹੇ ਹਾਂ ਆਪਾਂ, ਜਿਹੜੇ ਪ੍ਰੋਜੈਕਟ ਦੇ ਇੱਕ ਪੋਸਟਰ ਵੀ ਬਣਿਆ ਸੀ, ਉਹਦੇ ਵਿੱਚ ਜਿਹੜੇ ਪਿੱਛੇ ਥਰਮਲ ਪਲਾਂਟ ਸੀਗੇ, ਲੇਕ ਸੀਗਾ, ਉਹ ਅਕਾਲੀਆਂ ਦੇ ਸਮੇਂ ਦਾ ਸੀਗਾ।
ਜੀ
ਸੋ ਉੱਥੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਹੱਥ ਜੋੜ ਕੇ ਫੋਟੋ ਖਿਚਵਾਈ ਹੈ। ਇਸ ਤੋਂ ਇਲਾਵਾ ਜਿਹੜਾ ਇਕੱਠ ਆਇਆ ਉਹ ਵੀ ਇਹੀ ਹੈ ਕਿ ਇਕੱਠ ਜਿਹੜਾ ਆਇਆ ਉਹ ਪੈਸਿਆਂ ਦਾ ਆਇਆ, ਕਿਉਂਕਿ ਪੰਜਾਬ ਦੀਆਂ ਸਾਰੀਆਂ ਰੋਡਵੇਜ਼ ਦੀਆਂ ਬੱਸਾਂ ਉੱਧਰ ਨੂੰ ਲਾਈਆਂ ਸੀਗੀਆਂ। ਬੀਬੀਆਂ ਹੁਣ ਪਿੱਟ ਰਹੀਆਂ ਕਿ ਭਾਈ ਤੁਸੀਂ ਫ੍ਰੀ ਦੇ ਵਿੱਚ ਬੱਸਾਂ ਦਿੰਦੇ ਹੋ, ਅੱਜ ਤਾਂ ਅਸੀਂ ਪੈਸੇ ਵੀ ਨਹੀਂ ਲੈ ਕੇ ਆਈਆਂ, ਹੁਣ ਤੁਸੀਂ ਪ੍ਰਾਈਵੇਟ ਬੱਸਾਂ ਛੱਡੀਆਂ, ਹੁਣ ਅਸੀਂ ਆਧਾਰ ਕਾਰਡ ਲੈ ਕੇ ਆਈਆਂ, ਪਰਸ ਖਾਲੀ ਹੈ।
ਜੀ
ਸੋ ਉਹ ਵੀ ਖੱਜਲ ਹੋਈਆਂ।
ਜੀ
ਇਸ ਤੋਂ ਇਲਾਵਾ ਜਦੋਂ ਰੈਲੀ ਹੁੰਦੀ ਹੈ ਉੱਥੇ ਵੀਹ ਵੀਹ ਕਿਲੋਮੀਟਰ ਦੇ ਜਾਮ ਹੁੰਦੇ ਨੇ ਤੇ ਇੱਥੇ ਜਿਹੜੇ ਲੋਕ ਜਾਂਦੇ ਨੇ ਉਹਨਾਂ ਦੀ ਵੀ ਇਹ ਲੱਗ ਰਹੀ ਕਿ ਮਨਰੇਗਾ ਵਾਲੇ ਜਿਹੜੇ ਕਾਮੇ ਨੇ ਉਹਨਾਂ ਨੂੰ ਲੈ ਕੇ ਆਈ ਆ ਆਮ ਆਦਮੀ ਪਾਰਟੀ, ਇਹਨਾਂ ਦੇ ਕੋਲ ਹੁਣ ਸਮਰਥਕ ਵੀ ਨਹੀਂ ਬਚੇ।
ਜੀ ਜੇਕਰ ਐਸਾ ਹੋਇਆ, ਜੇਕਰ ਸੱਚਮੁੱਚ ਐਸਾ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਇਸ ਤਰੀਕੇ ਦੇ ਨਾਲ ਲੋਕ ਜੁਟਾ ਕੇ ਇਕੱਠੇ ਕਰਕੇ ਆਪਣੀਆਂ ਰੈਲੀਆਂ ਤੇ ਲਿਜਾਣੇ ਪੈਂਦੇ ਆ, ਤਾਂ ਫਿਰ ਇੱਕ ਵੱਡਾ ਖਤਰਾ, ਵੱਡੇ ਖਤਰੇ ਦੀ ਘੰਟੀ ਜ਼ਰੂਰ ਆਮ ਆਦਮੀ ਪਾਰਟੀ ਵਾਸਤੇ ਆਉਣ ਵਾਲੇ ਭਵਿੱਖ ਦੇ ਵਿੱਚ ਵੱਜਦੀ ਦਿਖਾਈ ਦੇ ਰਹੀ ਹੈ। ਤੇ ਦੂਜੇ ਪਾਸੇ ਕਿਸੇ ਵੇਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਹੁੰਦੇ ਸੀ ਵੀ ਵੀਹ ਸੌ ਸਤਾਰਾਂ ਵੇਲੇ ਦੀ ਵੀ ਗੱਲ ਉਦੋਂ ਵੀ ਦੇਖਣ ਨੂੰ ਮਿਲੀ, ਵੀਹ ਸੌ ਪੰਦਰਾਂ ਦੇ ਵਿੱਚ ਵੀ ਲਗਭਗ ਵੇਖਣ ਨੂੰ ਮਿਲੀ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਕਾਲ ਦਿੰਦੇ ਸੀ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਸਮਰਥਕ ਨੇ ਵੱਡੀ ਗਿਣਤੀ ਜਿੱਥੇ ਵੀ ਉਹਨਾਂ ਨੇ ਬੁਲਾਇਆ ਹੁੰਦਾ ਸੀ ਉੱਥੇ ਪਹੁੰਚਦੇ ਸੀ। ਤੇ ਉਸ ਵੇਲੇ ਮੁੱਖ ਮੰਤਰੀ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਇਹ ਸਾਡੇ ਭਮੱਕੜ ਨੇ ਜਿਹੜੇ ਬਿਨਾਂ ਆਲਾ ਦਾਲਾ ਦੇਖੇ ਜਿੱਥੇ ਵੀ ਅਸੀਂ ਸੱਦੀਏ ਉੱਥੇ ਪਹੁੰਚ ਜਾਂਦੇ ਆ। ਸੋ ਹੁਣ ਲੱਗਦਾ ਕਿ ਉਹ ਭਮੱਕੜ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਕੋਲੇ ਫਿਲਹਾਲ ਦੇ ਲਈ ਨਹੀਂ ਰਹੇ, ਜਾਂ ਫਿਰ ਉਹਨਾਂ ਭਮੱਕੜਾਂ ਦੇ ਵੱਧ ਖੰਭ ਨਿਕਲਿਆ ਤੇ ਹੁਣ ਉਹ ਉੱਡਦੇ ਨਹੀਂ, ਜੇ ਉੱਡਦੇ ਨੇ ਤਾਂ ਫਿਰ ਉਹ ਕੁਛ ਨਾ ਕੁਛ ਖਾਣ ਪੀਣ ਨੂੰ ਭਾਲਦੇ ਆ। ਤੇ ਇਹਦੇ ਕਰਕੇ ਜੇਕਰ ਸੱਚਮੁੱਚ ਐਸੀ ਗੱਲ ਹੈ ਮਨਰੇਗਾ ਦੀ, ਵੈਸੇ ਅਸੀਂ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਵਿਵੇਕ ਜੀ ਵੀ ਇਸ ਚੀਜ਼ ਦੇ ਉੱਤੇ ਲੱਗੇ ਹੋਏ ਨੇ, ਮੈਂ ਵੀ ਉਸ ਚੀਜ਼ ਤੇ ਰਿਸਰਚ ਕਰ ਰਿਹਾ ਕਿ ਕੀ ਇਸ ਦੇ ਵਿੱਚ ਬਿਲਕੁਲ ਜੀ ਅਸੀਂ ਆਪਣੇ
ਹਾਂ, ਉਹ ਅਕਾਲੀ ਦਲ ਨੇ ਦੇ ਹੀ ਦੇਣੇ ਦੋ ਕੁ ਦਿਨਾਂ ਤੱਕ ਜੇ ਹੋਏ ਵੀ, ਕਿਉਂਕਿ ਵਿਰੋਧੀ ਧਿਰ ਸਭ ਤੋਂ ਜ਼ਿਆਦਾ ਅਕਾਲੀ ਦਲ ਐਕਟਿਵ ਹੈ, ਹਰ ਇੱਕ ਚੀਜ਼ ਦਾ ਸਬੂਤ ਲਿਆ ਕੇ ਠਾਹ ਕਰਕੇ ਮਾਰਦੀ ਹੈ।
ਜੀ ਕਿਉਂਕਿ ਅਕਾਲੀ ਦਲ ਦੇ ਗੜ੍ਹ ਦੇ ਵਿੱਚ ਅੱਜ ਸੰਨਮਾਰੀ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਚਲੋ ਅੱਗੇ ਚੱਲਦੇ ਹਾਂ ਜੀ। ਕਹਿੰਦੇ ਇਹੀ ਹੌਟ ਸੀਟ ਜਿਹੜੀ ਬਠਿੰਡਾ ਹੌਟ ਸੀਟ ਅੱਜ ਕੱਲ ਬਣੀ ਹੋਈ ਹੈ, ਇਹੀ ਹੌਟ ਸੀਟ ਦੇ ਉੱਤੇ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਵੀ ਕਹਿੰਦੇ ਜੀ ਅੱਜ ਡਾਂਗ ਖੜਕਾਈ ਗਈ ਆ। ਉਹਨਾਂ ਨੇ ਵੀ ਆਪਣਾ ਇੱਕ ਵੱਡਾ ਦਮਖਮ ਦਿਖਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਬਠਿੰਡੇ 'ਚ ਕੀਤੀ ਹੈ। ਵਿਵੇਕ ਜੀ, ਕੀ ਮਾਇਨੇ ਰਹਿਣ ਵਾਲੇ ਆ, ਕੀ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਿਹੜਾ ਇਹ ਭਾਵ ਕਿ ਆਪਣੀ ਇੱਕ ਵੱਖਰੀ ਆਪਣੀ ਇੱਕ ਵੱਖਰੀ ਆਪਾਂ ਕਹਿ ਸਕਦੇ ਹਾਂ ਕਿ ਧੜਾ ਖੜਾ ਕਰਕੇ ਪਹਿਲਾਂ ਬਾਗੀ ਸੁਰ ਦਿਖਾਏ ਗਏ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਐਲਾਨ ਵੀ ਕਰ ਦਿੱਤਾ ਗਿਆ ਕਿ ਮੈਂ ਨਹੀਂ ਲੜੂੰਗਾ, ਤੇ ਫਿਰ ਕਹਤਾ ਕਿ ਜੇਕਰ ਮੇਰੀ ਹਾਈ ਕਮਾਂਡ ਕਹੇਗੀ ਮੈਂ ਤਾਂ ਉਹਨਾਂ ਦੇ ਹੁਕਮਾਂ ਤੇ ਬੱਝਿਆ ਹੋਇਆ।
ਹੂੰ
ਕੀ ਕੀ ਲੱਗਦਾ ਨਵਜੋਤ ਸਿੰਘ ਸਿੱਧੂ ਹੋਰੀ ਹੁਣ ਕੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਜੀ?
ਇੰਦਰ, ਨਵਜੋਤ ਸਿੰਘ ਸਿੱਧੂ ਜੀ ਪਿਛਲੇ ਦੋ ਦਿਨਾਂ ਦੇ ਵਿੱਚ, ਦੋ ਦਿਨਾਂ ਤੋਂ ਜਿਹੜਾ ਨੇ ਬਠਿੰਡਾ ਦੇ ਵਿੱਚ ਨੇ, ਅੱਜ ਵੱਡੀ ਰੈਲੀ ਉਹਨਾਂ ਦੇ ਵੱਲੋਂ ਵੀ ਕੀਤੀ ਗਈ। ਸੋ ਠਾਠਾ ਮਾਰਦਾ ਇਕੱਠ ਉੱਥੇ ਵੀ ਪਹੁੰਚਿਆ ਸੀਗਾ।
ਜੀ। ਹੂੰ
ਸੋ ਉੱਥੇ ਜੇਕਰ ਆਪਾਂ ਹੁਣ ਗੱਲ ਕਰੀਏ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਇੱਕ ਕੱਦਾਵਰ ਨੇਤਾ ਦੇ ਵਜੋਂ ਜਾਣੇ ਜਾਂਦੇ ਨੇ, ਬੇਸ਼ੱਕ ਆਪਣੇ ਬਿਆਨਾਂ ਕਰਕੇ, ਆਪਣੇ ਰਵੱਈਏ ਕਰਕੇ, ਆਪਣੀ ਬੋਲਬਾਣੀ ਕਰਕੇ, ਆਪਣੀ ਸ਼ੇਰੋ ਸ਼ਾਇਰੀ ਕਰਕੇ ਜਾਂ ਫਿਰ ਆਪਣੇ ਅੜੀਅਲਪਨ ਕਰਕੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਪਰ ਇੱਕ ਕੱਦਾਵਰ ਨੇਤਾ ਨੇ।
ਬਿਲਕੁਲ। ਹੂੰ
ਦੋ ਹਜ਼ਾਰ ਚੌਦਾਂ ਚਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਭਾਜਪਾ ਦੇ ਵਿੱਚ ਰਹੇ, ਸਾਂਸਦ ਰਹੇ, ਉਸ ਤੋਂ ਬਾਅਦ ਰਾਜ ਸਭਾ ਮੈਂਬਰ ਬਣੇ, ਫਿਰ ਰਾਜ ਸਭਾ ਛੱਡ ਕੇ ਕਾਂਗਰਸ ਜੁਆਇਨ ਕਰ ਲਈ, ਕਾਂਗਰਸ ਤੋਂ ਫਿਰ ਬਤੌਰ ਐਮਐਲਏ ਚੋਣ ਲੜੀ, ਜਿੱਤ ਗਏ।
ਜੀ
ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਿਜਲੀ ਮਹਿਕਮਾ ਸਾਂਭਿਆ, ਉਹ ਸਾਂਭਿਆ ਨਹੀਂ ਗਿਆ, ਅਸਤੀਫਾ ਦੇ ਗਏ, ਫਿਰ ਘਰ ਬੈਠ ਕੇ, ਕੈਬਨਿਟ ਚੋਂ ਬਾਹਰ ਹੋ ਕੇ ਘਰ ਬੈਠ ਕੇ ਲੰਬਾ ਚਿਰ ਰੁੱਸੇ ਰਹੇ, ਕਿਸੇ ਨਾਲ ਗੱਲ ਨਹੀਂ ਕੀਤੀ, ਦੋ ਡੇਢ ਦੋ ਸਾਲ ਜਿਹੜਾ ਚਰਚਾਵਾਂ 'ਚ ਨਹੀਂ ਆਏ, ਮੀਡੀਆ ਸਾਹਮਣੇ ਨਹੀਂ ਆਏ, ਲੋਕਾਂ ਦੇ ਵਿੱਚ ਨਹੀਂ ਵਿਚਰੇ।
ਜੀ ਹੂੰ
ਫਿਰ ਆਏ ਤੇ ਪ੍ਰਧਾਨਗੀ ਲੈ ਗਏ। ਪ੍ਰਧਾਨਗੀ ਲੈਣ ਤੋਂ ਬਾਅਦ ਇਹ ਵੀ ਮੰਨਿਆ ਗਿਆ ਕਿ ਕੈਪਟਨ ਨੂੰ ਹਟਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਆ ਉਹ ਸਿੱਧੂ ਸਾਹਿਬ ਦਾ, ਕਿਉਂਕਿ ਲਗਾਤਾਰ ਹਾਈ ਕਮਾਨ ਦੇ ਨਾਲ ਸੀਗਾ, ਕਿਉਂਕਿ ਲਗਾਤਾਰ ਰਾਹੁਲ ਗਾਂਧੀ ਹੋਰਾਂ ਦੇ ਨਾਲ ਨਜ਼ਦੀਕੀਆਂ ਸੀਗੀਆਂ।
ਸਿੱਧੂ ਸਾਹਿਬ ਦਾ, ਜੀ।
ਉਸ ਤੋਂ ਬਾਅਦ ਫਿਰ ਚੰਨੀ ਹੋਣੀ ਮੁੱਖ ਮੰਤਰੀ ਬਣੇ, ਖੜਕਾ ਦੜਕਾ ਫੇਰ ਹੋ ਗਿਆ।
ਹੂੰ ਜੀ
ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਗਰਾਰੀ ਅੜ ਗਈ ਕਿ ਭਾਈ ਮੈਂ ਹੀ ਬਣੂੰਗਾ।
ਹੂੰ
ਪਰ ਜਿਹੜੀ ਇੱਕ ਵੱਡੀ ਘਟਨਾ ਵਾਪਰੀ ਇਸ ਬਾਬਤ ਇਸ ਦੇ ਵਿਚਕਾਰ, ਉਹ ਇਹ ਸੀਗੀ ਕਿ ਜਦੋਂ ਸੀਐਮ ਚਿਹਰਾ ਐਲਾਨਣਾ ਸੀਗਾ ਪੰਜਾਬ ਦੇ ਵਿੱਚ, ਰਾਹੁਲ ਗਾਂਧੀ ਹੋਰੀ ਪੰਜਾਬ ਆਉਂਦੇ ਨੇ, ਲੁਧਿਆਣਾ ਦੇ ਵਿੱਚ ਇਹ ਇਵੈਂਟ ਰੱਖਿਆ ਜਾਂਦਾ।
ਜੀ।
ਸੋ ਉਸ ਸਮੇਂ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਸੁਨੀਲ ਜਾਖੜ ਹੋਣੀ ਗੱਡੀ ਚਲਾ ਰਹੇ ਹੁੰਦੇ ਨੇ, ਪਿੱਛੇ ਰਾਹੁਲ ਗਾਂਧੀ ਬੈਠੇ ਹੁੰਦੇ ਨੇ, ਨਾਲ ਬੈਠੇ ਹੁੰਦੇ ਨੇ ਨਵਜੋਤ ਸਿੰਘ ਸਿੱਧੂ ਤੇ ਚਰਨਜੀਤ ਸਿੰਘ ਚੰਨੀ ਹੋਰੀ। ਸੋ ਉਸ ਸਮੇਂ ਲਗਾਤਾਰ ਵਿਵਾਦ ਹੁੰਦਾ ਹੈ, ਲਗਾਤਾਰ ਜਿਹੜਾ ਆ ਨਵਜੋਤ ਸਿੰਘ ਸਿੱਧੂ ਆਪਣੀ ਗੱਲ ਤੇ ਅੜੇ ਰਹਿੰਦੇ ਨੇ।
ਹੂੰ
ਉਸ ਤੋਂ ਬਾਅਦ ਥੋੜਾ ਜਿਹਾ ਰਾਹੁਲ ਗਾਂਧੀ ਨਾਲ ਤੋਂ ਨਾਰਾਜ਼ ਹੋ ਜਾਂਦੇ ਨੇ, ਫਿਰ ਉਸ ਤੋਂ ਬਾਅਦ ਐਗਰੀ ਹੋ ਜਾਂਦੇ ਨੇ, ਸੁਨੀਲ ਜਾਖੜ ਕਨਵਿੰਸ ਕਰ ਲੈਂਦੇ ਨੇ, ਰਾਹੁਲ ਗਾਂਧੀ ਕਨਵਿੰਸ ਕਰ ਲੈਂਦੇ ਨੇ, ਫਿਰ ਇਹ ਐਗਰੀ ਵੀ ਹੋ ਜਾਂਦੇ ਨੇ।
ਜੀ।
ਚਰਨਜੀਤ ਚੰਨੀ ਹੋਰਾਂ ਨੂੰ ਜਿਹੜਾ ਐਲਾਨ ਦਿੱਤਾ ਜਾਂਦਾ ਮੁੱਖ ਮੰਤਰੀ ਪੰਜਾਬ ਦਾ, ਕਾਂਗਰਸ ਉਹਨਾਂ ਦੇ ਚਿਹਰੇ ਦੇ ਉੱਤੇ ਚੋਣ ਲੜਦੀ ਹੈ, ਨਵਜੋਤ ਸਿੰਘ ਸਿੱਧੂ ਨੇ ਮਜੀਠੀਏ ਨੂੰ ਚੈਲੰਜ ਕਰ ਦਿੰਦੇ ਨੇ, ਉੱਥੇ ਹਾਰ ਜਾਂਦੇ ਨੇ, ਜੀਵਨਜੋਤ ਕੌਰ ਜਿੱਤ ਜਾਂਦੇ ਆ।
ਜੀ ਹੂੰ
ਪਰ ਜਿਹੜਾ ਕੜੱਤਣ ਦੇ ਜਿਹੜਾ ਇੱਕ ਮਿਸਅੰਡਰਸਟੈਂਡਿੰਗ ਸ਼ੁਰੂ ਹੋਈ ਸੀਗੀ ਉਹ ਗੱਡੀ ਦੇ ਵਿੱਚੋਂ ਖਤਮ ਨਹੀਂ ਹੁੰਦੀ, ਕਿਉਂਕਿ ਉਸ ਤੋਂ ਬਾਅਦ ਹੀ ਨਾਲ ਹੀ ਜਿਹੜਾ ਆ ਹਜੇ ਹਾਰ ਦਾ ਗਮ ਵੀ ਨਹੀਂ ਭੁਲਾ ਪਾਉਂਦੇ ਕਿ ਜੇਲ੍ਹ ਤੋਂ ਇੱਕ ਸਾਹਮਣਾ ਆ ਜਾਂਦਾ ਕਿ ਆਈ ਭਾਈ ਜੇਲ੍ਹ ਚ ਆ ਜਾਓ ਅਦਾਲਤ ਦੇ ਵੱਲੋਂ।
ਜੀ,
ਸੋ ਉਸ ਤੋਂ ਬਾਅਦ ਲੰਬਾ ਚਿਰ ਜੇਲ੍ਹ ਦੇ ਵਿੱਚ ਰਹੇ, ਤੋਂ ਜੇਲ੍ਹ ਤੋਂ ਬਾਅਦ ਨਿਕਲਦੀ ਜਿਹੜਾ ਆ ਧਰਮ ਪਤਨੀ ਉਹਨਾਂ ਦੀ ਸਿਹਤ ਖਰਾਬ ਸੀਗੀ, ਸੋ ਉਸ ਬਾਬਤ ਵਿੱਚ ਫਸੇ ਰਹੇ ਕਹਿ ਸਕਦੇ ਹਾਂ।
ਬਿਲਕੁਲ।
ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਠੰਡੇ ਰਹੇ, ਲੰਬਾ ਚਿਰ ਆਏ ਨਹੀਂ।
ਹੂੰ ਬਿਲਕੁਲ
ਫਿਰ ਹੁਣ ਬੇਟੇ ਦਾ ਵਿਆਹ ਸੀਗਾ, ਸੋ ਘਰ 'ਚ ਖੁਸ਼ੀਆਂ ਆਈਆਂ ਤੇ ਹੁਣ ਨਵਜੋਤ ਸਿੰਘ ਸਿੱਧੂ ਫੁੱਲ ਚਾਰਜ ਨੇ ਤੇ ਇੱਕ ਅਟੈਕਿੰਗ ਮੋਡ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਆ ਰਹੇ ਨੇ। ਪਰ ਵੱਡਾ ਸਵਾਲ ਉਹੀ ਹੈ ਕਿ ਪਹਿਲਾਂ ਵੀ ਕਾਂਗਰਸ ਨੂੰ ਖੋਰਾ ਇਸੇ ਕਰਕੇ ਲੱਗਾ ਕਿ ਜਿਹੜਾ ਵੱਖ-ਵੱਖ ਧਿਰ ਬਣ ਗਈਆਂ, ਨਵਜੋਤ ਸਿੱਧੂ ਦਾ ਅਲੱਗ, ਚਰਨਜੀਤ ਚੰਨੀ ਹੋਰਾਂ ਦਾ ਅਲੱਗ, ਫਿਰ ਮਾਲਵੇ ਦੇ ਵਿੱਚੋਂ ਆਪਾਂ ਗੱਲ ਕਰੀਏ ਰਾਜਾ ਵੜਿੰਗ ਹੋਰਾਂ ਦਾ ਅਲੱਗ, ਆਪਣਾ ਫਿਰ ਆਸ਼ੂ ਹੋਰਾਂ ਦਾ ਅਲੱਗ।
ਜੀ
ਸੋ ਜਦੋਂ ਅਜਿਹੇ ਧੜੇ ਬਣੇ, ਕਈ ਰੁੱਸ ਗਏ, ਭਾਜਪਾ 'ਚ ਚਲੇ ਗਏ, ਫਿਰ ਆ ਗਏ, ਹੁਣ ਫਿਰ ਕਹਿ ਰਹੇ ਜੀ ਆਪਾਂ ਤੁਹਾਡੇ ਨਾਲ ਆ, ਅਸੀਂ ਕਾਂਗਰਸ ਨੂੰ ਅੱਗੇ ਲੈ ਕੇ ਜਾਵਾਂਗੇ, ਮਜ਼ਬੂਤ ਕਰਾਂਗੇ।
ਹੂੰ
ਸੋ ਜਦੋਂ ਅਜਿਹੀਆਂ ਚਰਚਾ ਉੱਠੀਆਂ ਤੇ ਅੱਜ ਜਿੱਤੇਗਾ ਪੰਜਾਬ ਇੱਕ ਰੈਲੀ ਕੀਤੀ ਗਈ, ਕੋਈ ਵੱਡਾ ਕਾਂਗਰਸੀ ਚਿਹਰਾ ਇਸ ਰੈਲੀ ਦੇ ਵਿੱਚ ਨਹੀਂ।
ਬਿਲਕੁਲ। ਹੂੰ
ਤੁਸੀਂ ਇਹ ਦੇਖ ਲਓ ਕਿ ਪੰਜਾਬ ਮਾਡਲ ਪੰਜਾਬ ਮਾਡਲ ਕਹਿਣ ਵਾਲੇ ਇੱਕ ਸਕੀਮ ਦਿੰਦੇ ਹੁੰਦੇ ਸੀਗੇ ਕਿ ਅਸੀਂ ਰੇਤੇ 'ਚੋਂ ਇੰਨਾ ਪੈਸਾ ਜਨਰੇਟ ਕਰਾਂਗੇ, ਐਕਸਾਈਜ਼ 'ਚੋਂ ਇੰਨਾ ਪੈਸਾ ਜਨਰੇਟ ਕਰਾਂਗੇ, ਇੱਥੋਂ ਪੈਸਾ ਲਿਆਵਾਂਗੇ, ਕੇਰਲਾ ਦੀ ਐਗਜ਼ਾਮਪਲ, ਤਾਮਿਲਨਾਡੂ ਦੀ ਐਗਜ਼ਾਮਪਲ।
ਹੂੰ ਬਿਲਕੁਲ।
ਸੋ ਐਗਜ਼ਾਮਪਲਾਂ ਵੀ ਹੁਣ ਖਤਮ ਹੋ ਗਈਆਂ। ਹਾਂ, ਅਟੈਕਿੰਗ ਮੋਡ 'ਚ ਨੇ ਪੰਜਾਬ ਦੇ ਵਿੱਚ, ਲਗਾਤਾਰ ਅਟੈਕਿੰਗ ਮੋਡ ਦੇ ਵਿੱਚ ਨੇ ਆ ਪੰਜਾਬ ਦੀ ਸੱਤਾ ਸੱਤਰ ਸਰਕਾਰ ਦੇ ਉੱਤੇ। ਅੱਜ ਵੀ ਵੀਡੀਓ ਦਿਖਾ ਕੇ ਜਿਹੜਾ ਨੇ ਕਾਫੀ ਤਵਾ ਜਿਹਾ ਲਾ ਕੇ ਗਏ ਨੇ ਸਰਕਾਰ ਦੇ ਉੱਤੇ। ਪਰ ਸਵਾਲ ਉਹੀ ਹੈ ਕਿ ਆਪ ਦੇ ਸਾਥੀ ਕਿੱਥੇ ਨੇ? ਨਾ ਤਾਂ ਇਹ ਕਿਸੇ ਪ੍ਰੋਗਰਾਮ 'ਚ ਦਿਖੇ।
ਹੂੰ
ਤਾਂ ਤੁਸੀਂ ਇਹ ਦੱਸੋ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ ਪੰਜਾਬ ਕਾਂਗਰਸ ਦੇ ਲੀਡਰ ਤੁਹਾਨੂੰ ਦਿਖੇ ਅੱਜ ਤੱਕ, ਜਦੋਂ ਦੇ ਨਵਜੋਤ ਸਿੰਘ ਸਿੱਧੂ ਹੋਰੀ ਬਾਹਰ ਆਏ ਨੇ?
ਹੂੰ ਜੀ ਨਹੀਂ।
ਆ ਹੁਣ ਦੋ ਕੁ ਦਿਨ ਪਹਿਲਾਂ ਜ਼ਰੂਰ ਦਿਖੇ ਗੁਰਜੀਤ ਔਜਲਾ, ਪ੍ਰਤਾਪ ਬਾਜਵਾ, ਰੰਧਾਵਾ ਹੋਣੀ, ਉਹ ਵੀ ਤਾਂ ਕਰਕੇ ਦਿਖੇ ਕਿਉਂਕਿ ਬੇਟੇ ਕਰਨ ਦਾ ਵਿਆਹ ਸੀਗਾ ਤੇ ਉਹ ਸਾਰੇ ਮਹਿਮਾਨ ਵਜੋਂ ਆਏ ਹੋਏ ਸੀਗੇ। ਇਸ ਤੋਂ ਇਲਾਵਾ ਨਾ ਤਾਂ ਨਵਜੋਤ ਸਿੰਘ ਸਿੱਧੂ ਪੰਜਾਬ ਕਾਂਗਰਸ ਦੇ ਕਿਸੇ ਪ੍ਰੋਗਰਾਮ 'ਚ ਦਿਖਦੇ ਨੇ, ਨਾ ਪੰਜਾਬ ਕਾਂਗਰਸ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਦੇ ਅੱਜ ਪ੍ਰੋਗਰਾਮ 'ਚ ਦਿਖੀ।
ਹੂੰ ਬਿਲਕੁਲ
ਹਾਂ, ਰਵਿੰਦਰ ਆਂਵਲਾ ਜ਼ਰੂਰ ਆਏ ਹੋਏ ਸੀਗੇ, ਇਸ ਤੋਂ ਇਲਾਵਾ ਸੁਰਜੀਤ ਸਿੰਘ ਧੀਮਾਨ ਹੋਣੀ ਜ਼ਰੂਰ ਆਏ ਹੋਏ ਸੀਗੇ। ਇਸ ਤੋਂ ਇਲਾਵਾ ਕੱਲ੍ਹ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਿਹਾ ਕਿ ਮੈਂ ਚੋਣਾਂ ਨਹੀਂ ਲੜੂੰਗਾ।
ਜੀ।
ਸੋ ਹੁਣ ਇਹ ਸਵਾਲਾਂ ਦੇ ਵਿੱਚ ਹੈ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਦਿਲ ਤੋਂ ਕਿਹਾ ਕਿ ਹਾਈ ਕਮਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਭਾਈ ਮੈਂ ਨਹੀਂ ਮੰਨੂਗਾ, ਕਿਉਂਕਿ ਪਹਿਲਾਂ ਵੀ ਤੁਸੀਂ ਮੈਨੂੰ ਸੁਪਨੇ ਜਿਹੇ ਦਿਖਾ ਕੇ ਪ੍ਰਧਾਨਗੀ ਦਾ ਪਹਿਲਾਂ ਦੇ ਦਿੱਤਾ, ਉਸ ਤੋਂ ਬਾਅਦ ਹੁਣ ਇਦਾਂ, ਤੇ ਹੁਣ ਮੈਂ ਚੋਣਾਂ ਨਹੀਂ ਲੜੂੰਗਾ।
ਜੀ ਬਿਲਕੁਲ।
ਇਹ ਹੁਣ ਹਾਈ ਕਮਾਨ ਨੂੰ ਚੇਤਾਵਨੀ ਦੇ ਕੇ ਗਏ ਨੇ, ਕਿਉਂਕਿ ਅਜਿਹਾ ਜਦੋਂ ਕੰਮ ਕੀਤਾ ਗਿਆ, ਅਜਿਹੀ ਇੱਕ ਚੇਤਾਵਨੀ ਦੇ ਦਿੱਤੀ ਗਈ, ਕਿਉਂਕਿ ਕਾਂਗਰਸ ਹਮੇਸ਼ਾ ਦਾਅ ਖੇਡਦੀ ਹੈ ਨਵਜੋਤ ਸਿੰਘ ਸਿੱਧੂ ਦੇ ਨਾਮ ਦੇ ਉੱਤੇ।
ਜੀ।
ਅੰਮ੍ਰਿਤਸਰ ਦੇ ਵਿੱਚ ਵਧੀਆ ਰਸੂਖ ਰੱਖਦੇ ਨੇ, ਪਟਿਆਲਾ ਦੇ ਵਿੱਚ ਵਧੀਆ ਰਸੂਖ ਰੱਖਦੇ ਨੇ, ਦੋਨਾਂ ਪਾਸੇ ਜਿੱਧਰੋਂ ਵੀ ਲੜਾ ਦੋ। ਇਸ ਵਾਰ ਤਾਂ ਹਵਾ ਕਰਕੇ ਜਿਹੜਾ ਨਵਜੋਤ ਸਿੰਘ ਸਿੱਧੂ ਹੋਰੀ, ਉਸ ਤੋਂ ਬਾਅਦ ਮਜੀਠੀਏ ਦੇ ਕਰਕੇ ਜਿਹੜਾ ਆ ਆਪਣੀ ਵਿਕਟ ਨਹੀਂ ਸੰਭਾਲ ਪਾਏ, ਨਹੀਂ ਤਾਂ ਉਦਾਂ ਤਾਂ ਚੌਕੇ ਛੱਕੇ ਮਾਰਨ ਵਾਲੇ ਜਿਹੜਾ ਆਗੂ ਨੇ। ਸੋ ਹੁਣ ਜਿਹੜੀਆਂ ਨਾਲ ਦੀਆਂ ਕੜੀਆਂ ਸੀ ਉਹ ਵੀ ਟੁੱਟ ਗਈਆਂ, ਕਿਉਂਕਿ ਅਸ਼ਵਨੀ ਸ਼ੇਖੜੀ ਹੁਣੀ ਖਾਸ ਮੰਨੇ ਜਾਂਦੇ ਸੀ, ਉਹ ਭਾਜਪਾ 'ਚ ਛਾਲ ਮਾਰ ਗਏ।
ਬਿਲਕੁਲ।
ਸੋ ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ ਪੰਜਾਬ ਕਾਂਗਰਸ ਦਾ ਉਹਨਾਂ ਆਗੂਆਂ ਦਾ ਕਹਿ ਸਕਦੇ ਹਾਂ ਕਿ ਮੇਲ ਮਿਲਾਪ ਵੀ ਨਹੀਂ ਹੋ ਰਿਹਾ।
ਹੂੰ
ਸੋ ਇਸ ਕਰਕੇ ਹੁਣ ਨਵਜੋਤ ਸਿੰਘ ਸਿੱਧੂ ਹੋਰੀ ਇਕੱਲੇ ਤੁਰੇ ਨੇ। ਹੁਣ ਦੇਖਦੇ ਹਾਂ ਕਿ ਇਕੱਲੇ ਕਾਂਗਰਸ ਨੂੰ ਮਜ਼ਬੂਤ ਕਰ ਲੈਂਦੇ ਨੇ ਹਾਈ ਕਮਾਨ। ਹਾਂ, ਪਰ ਇੰਨਾ ਹੋ ਸਕਦਾ ਕਿ ਜਿਹੜਾ ਐਲਾਨ ਕੀਤਾ ਗਿਆ ਨਵਜੋਤ ਸਿੰਘ ਸਿੱਧੂ ਵੱਲੋਂ ਕਿ ਮੈਂ ਚੋਣਾਂ ਨਹੀਂ ਲੜੂੰਗਾ, ਹੋ ਸਕਦਾ ਕਿ ਰਾਹੁਲ ਗਾਂਧੀ ਹੋਰਾਂ ਦੇ ਖਾਸ ਨੇ ਪਹਿਲਾਂ ਤੋਂ ਹੁਣ ਥੋੜ੍ਹੀਆਂ ਮਨਮੁਟਾਵ ਚੱਲ ਰਹੇ ਨੇ ਤੇ ਬਹੁਤ ਜਲਦ ਕਾਲ ਸ਼ਾਇਦ ਆ ਦਿੱਲੀ ਤੋਂ ਆ ਜਾਵੇ ਕਿ ਸਿੱਧੂ ਸਾਹਿਬ ਆ ਜਾਓ, ਤੁਹਾਨੂੰ ਹੁਣ ਪਾਰੀ ਖੇਡਣੀ ਪਏਗੀ, ਤੁਸੀਂ ਆ ਜਾਓ, ਪਾਰੀ ਦੀ ਹੱਥ 'ਚ ਫੜ ਲਿਓ।
ਜੀ
ਕਿਉਂਕਿ ਜਿਹੜੇ ਬਿਆਨ ਦਿੱਤੇ ਗਏ ਅੱਜ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਕਰਦੇ ਨੇ।
ਜੀ।
ਉਹਨਾਂ ਨੇ ਕਿਹਾ ਕਿ ਪੰਜ ਮੁੱਖ ਮੰਤਰੀ ਬਦਲੇ ਨੇ ਪੰਜਾਬ ਨੇ, ਜਿਸ ਦੇ ਵਿੱਚ ਚੰਨੀ ਦਾ ਵੀ ਜ਼ਿਕਰ ਕਰਕੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਵੀ ਜ਼ਿਕਰ ਕਰਕੇ ਤੇ ਅਕਾਲੀਆਂ ਦਾ ਤਾਂ ਕਰੇ ਹੀ ਗਏ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਨੂੰ ਵੀ ਕਿਹਾ ਸੀ ਤੇ ਮੈਂ ਚੰਨੀ ਨੂੰ ਵੀ ਕਿਹਾ ਤੇ ਮੈਂ ਕੈਪਟਨ ਨੂੰ ਵੀ ਕਿਹਾ ਕਿ ਭਾਈ ਬੇਅਦਬੀ ਦਾ ਇਨਸਾਫ ਕਰ ਦਿਓ ਜਾਂ ਫਿਰ ਹੋਰ ਪੰਜਾਬ ਦੇ ਮਸਲੇ ਹੱਲ ਕਰ ਦਿਓ, ਕਿਸੇ ਨੇ ਹੱਲ ਨਹੀਂ ਕੀਤਾ ਤੇ ਅੱਜ ਦੇਖ ਲਓ ਉਹਨਾਂ ਦਾ ਹਾਲ ਕੀ ਹੈ।
ਜੀ ਹੂੰ
ਸੋ ਇੱਕ ਵਾਰੀ ਮੇਰੇ ਖਿਆਲ ਨਾਲ ਆਪਦੇ ਵੱਲ ਵੀ ਦੇਖਣਾ ਚਾਹੀਦਾ ਕਿ ਜੇ ਉਹ ਨਹੀਂ ਜਿੱਤੇ ਤਾਂ ਜਿੱਤੇ ਤਾਂ ਤੁਸੀਂ ਵੀ ਨਹੀਂ ਹੋ। ਪਰ ਚਲੋ ਐਨੀ ਹਾਓ ਕਿ ਕਾਂਗਰਸ ਦੇ ਨਾਲ ਵੱਖ ਹੋ ਕੇ ਪਹਿਲਾਂ ਵੀ ਬੜੇ ਫਿੱਕ ਪਏ ਤੇ ਅੱਜ ਕਾਂਗਰਸ ਇਸ ਹਾਸ਼ੀਏ ਦੇ ਉੱਤੇ ਆ ਕਿ ਪਿਛਲੀ ਵਾਰ ਦੀ ਪੰਜ ਸਾਲ ਸੱਤਾ ਹੰਢਾਉਣ ਵਾਲੀ ਅੱਜ ਸਿਰਫ ਅਠਾਰਾਂ ਐਮਐਲਏਆਂ ਦੇ ਉੱਤੇ ਆ ਕੇ ਟਿਕ ਕੇ ਬੈਠ ਗਈ ਤੇ ਉਹਦੇ ਵਿੱਚੋਂ ਵੀ ਅੱਧੇ ਭੱਜ ਕੇ ਭਾਜਪਾ ਦੀ ਕੁੱਛੜ ਚੜ੍ਹਨ ਦੇ ਵਿੱਚ ਕਾਲੀ ਕਾਹਲੇ ਨੇ।
ਬਿਲਕੁਲ।
ਸੋ ਹੁਣ ਜਿਹੜੇ ਛੱਡ ਕੇ ਆਏ ਕਹਿੰਦੇ ਕਿ ਉਹ ਵੀ ਜਨਵਰੀ ਤੱਕ ਕੋਈ ਵੱਡਾ ਫੇਰ ਬਦਲ ਜਿਹੜਾ ਕਾਂਗਰਸ 'ਚ ਫੇਰ ਹੋ ਸਕਦਾ।
ਜੀ
ਜਿਹੜੇ ਜਾ ਕੇ ਵਾਪਸ ਆਏ ਦਿਖੇ ਸੀ ਉਹ ਫਿਰ ਜਾਂਦੇ ਜਿਹੜਾ ਦੇਖ ਸਕਦੇ, ਕਿਉਂਕਿ ਬੈਗ ਪੈਕ ਕਰ ਲਏ ਮੋਦੀ ਹੋਰਾਂ ਦੇ ਨਾਮ ਦੇ ਤੇ ਬਹੁਤ ਜਲਦ ਉੱਧਰ ਜਾ ਸਕਦੇ ਨੇ, ਉਸ ਬੇੜੀ 'ਚ ਛਾਲ ਮਾਰ ਸਕਦੇ ਨੇ।
ਜੀ
ਪਰ ਐਨੀ how, ਪਰ ਅੱਜ ਦੀ ਜਿਹੜੀ ਇਹ ਕੀਤੀ ਗਈ ਸੋ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਹੈ ਕਿ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵੀ ਇਹਨਾਂ ਨੇ ਜਿੱਤੇਗਾ ਪੰਜਾਬ ਨਾਮ ਦੀ ਇੱਕ ਪੇਜ ਸ਼ੁਰੂ ਕੀਤਾ, ਉਸ ਦੇ ਉੱਤੇ ਆਪਣੇ ਪੱਖ ਰੱਖਣੇ ਸ਼ੁਰੂ ਕੀਤੇ, ਹੁਣ ਰੈਲੀਆਂ ਤੱਕ ਉਤਰ ਆਏ ਨੇ। ਕੀ ਬਹੁਤ ਜਲਦ ਕਾਂਗਰਸ ਨੂੰ ਟਾਟਾ ਬਾਏ ਬਾਏ ਕਰਕੇ ਕਿ ਆਪਣੀ ਪਾਰਟੀ ਬਣਾਉਣ ਜਾ ਰਹੇ ਨੇ, ਜਾਂ ਫਿਰ ਇਹ ਜੋ ਸੋ ਪ੍ਰੋਗਰਾਮ ਕੀਤੇ ਜਾ ਰਹੇ ਨੇ ਇਹ ਸਿਰਫ ਹਾਈ ਕਮਾਂਡ ਨੂੰ ਦਿਖਾਉਣ ਲਈ ਕੀਤੇ ਜਾ ਰਹੇ ਨੇ ਕਿ ਦੇਖੋ ਤੁਸੀਂ ਆਹ ਗਲਤੀ ਕੀਤੀ ਸੀ ਚੰਨੀ ਨੂੰ ਲਾ ਕੇ ਤੇ ਹੁਣ ਮੈਂ ਦੇਖੋ ਮੇਰੇ ਨਾਲ ਲੋਕਾਂ ਦਾ ਇਕੱਠ ਵੀ ਹੈ, ਮੈਂ ਪ੍ਰੋਗਰਾਮ ਵੀ ਕਰ ਰਿਹਾ, ਮੈਨੂੰ ਸਮਰਥਨ ਵੀ ਮਿਲ ਰਿਹਾ ਤੇ ਮੇਰੇ ਨਾਲ ਲੋਕ ਵੀ ਜੁੜ ਰਹੇ ਨੇ।
ਜੀ
ਇਹ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਸ਼ਾਇਦ ਨਵਜੋਤ ਸਿੰਘ ਸਿੱਧੂ ਹੋਰੀਂ ਆਪ ਹੀ ਸਪਸ਼ਟ ਕਰ ਦੇਣ, ਕਿਉਂਕਿ ਬੋਲੇ ਬਿਨਾਂ ਤਾਂ ਰਹਿ ਨਹੀਂ ਸਕਦੇ।
ਜੀ ਬਿਲਕੁਲ ਜੀ। ਇਹ ਸੋ ਪਹਿਲਾਂ ਤੋਂ ਹੀ ਰੀਤ ਚੱਲਦੀ ਆਈ ਆ ਕਾਂਗਰਸ ਦੇ ਵਿੱਚ, ਲਗਾਤਾਰ ਵੱਡੇ ਚਿਹਰੇ ਕਹਿੰਦੇ ਵੀ ਦਿਖਾਈ ਦਿੱਤੇ ਕਿ ਸਾਨੂੰ ਬਾਹਰਲਿਆਂ ਨੇ ਨਹੀਂ, ਸਾਨੂੰ ਆਪਣੇ ਅੰਦਰਲਿਆਂ ਨੇ ਹੀ ਮਾਰ ਪਾਈ ਹਮੇਸ਼ਾ।
ਹੂੰ
ਤੇ ਹੁਣ ਇੱਕ ਵਾਰ ਫਿਰ ਤੋਂ ਧੜੇਬੰਦੀ ਦਾ ਕੰਮ ਆ ਜਿਹੜਾ ਉਹ ਆਮ ਮਾਫ ਕਰਨਾ ਕਾਂਗਰਸ ਦੇ ਵਿੱਚ ਸ਼ੁਰੂ ਹੋ ਚੁੱਕਿਆ, ਤੇ ਇਹ ਧੜੇਬੰਦੀ ਕੀ ਕਾਂਗਰਸ ਨੂੰ ਚੜ੍ਹਾਈਆਂ ਵੱਲ ਲੈ ਕੇ ਜਾਏਗੀ ਜਾਂ ਫਿਰ ਨਿਘਾਰ ਵੱਲ ਲੈ ਕੇ ਜਾਏਗੀ, ਇਹਦਾ ਜਵਾਬ ਸਮੇਂ ਨੇ ਦੇਣਾ ਤੇ ਸਮਾਂ ਵੀ ਨੇੜੇ ਹੀ ਆਉਂਦਾ ਜਾਪ ਰਿਹਾ, ਕਿਉਂਕਿ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ ਇਹ ਚਾਰਾਂ ਪੰਜਾਂ ਮਹੀਨਿਆਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਇਹ ਕਾਰਗੁਜ਼ਾਰੀ, ਧੜੇਬੰਦੀ ਦੀ ਕਾਰਗੁਜ਼ਾਰੀ ਕਿੱਧਰਲੇ ਪਾਸੇ ਨੂੰ ਗਈ ਹੈ। ਸੋ ਅੱਜ ਦੀਆਂ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਹੈ। ਇਸੇ ਤਰੀਕੇ ਦੇ ਨਾਲ ਅਸੀਂ ਹਰ ਰੋਜ਼ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਤੁਹਾਡੇ ਸਾਹਮਣੇ ਰੂਬਰੂ ਹੁੰਨੇ ਆ। ਹੁਣ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।